ਵੀ ਮਾਤ ਲੋਕ 'ਤੇ ਜਾ ਕੇ ਐਸਾ ਪੰਥ ਚਲਾਉਣਾ ਹੈਗਾ।
ਹੂੰ। ਹੂੰ।
ਤਾਂ ਮਹਾਰਾਜ ਜਦੋਂ ਕਹਿੰਦੇ ਵੀ ਚਿਤਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਹੈ ਨਾ।
ਹੂੰ। ਹੂੰ।
ਤਾਂ ਫਿਰ ਅਕਾਲ ਪੁਰਖੀ ਨੇ ਕਿਹਾ ਵੀ ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਚਰ ਕਰਬੇ ਕੋ ਸਾਜਾ, ਹੈ ਨਾ।
ਹੂੰ। ਹੂੰ।
ਵੀ ਅਸੀਂ ਤੁਹਾਨੂੰ ਆਪਦਾ ਪੁੱਤਰ ਬਣਾ ਕੇ ਭੇਜ ਰਹੇ ਹਾਂ, ਤਾਂ ਮਹਾਰਾਜ ਵੀ ਅੰਗ ਸੰਗ ਰਵਾਂਗੇ ਤੁਹਾਡੇ ਹਰ ਟਾਈਮ।
ਹੂੰ।
ਮਹਾਰਾਜ ਨੇ ਕਿਹਾ ਵੀ ਅਸੀਂ ਬ੍ਰਹਮਚਰਜ ਧਾਰਨ ਕਰ ਲਏ, ਵੀ ਅਸੀਂ ਆਨੰਦ ਕਾਰਜ ਤਾਂ ਨਹੀਂ ਕਰਾ ਸਕਦੇ।
ਹੂੰ।
ਵੀ ਮਾਤਾ ਗੁਜਰੀ ਜੀ ਕਹਿੰਦੇ ਵੀ ਅਸੀਂ ਇਹਨਾਂ ਨੂੰ ਜ਼ਰੂਰ ਰੱਖਣਾ।
ਹੂੰ।
ਅਤੇ ਮਹਾਰਾਜ ਕਹਿੰਦੇ ਵੀ ਇਹ ਤੁਹਾਡੀ ਇੱਛਾ ਹੈ, ਤੁਸੀਂ ਜਿਵੇਂ ਠੀਕ ਸਮਝੋ।
ਹੂੰ। ਜੀ।
ਤਾਂ ਮਾਤਾ ਜੀ ਕੁਆਰਾ ਡੋਲਾ ਗੁਰੂ ਘਰ ਦੇ ਵਿੱਚ ਰਹੇ ਆ। ਖਾਲਸਾ ਮਹਾਰਾਜ ਨੇ ਮਾਤਾ ਜੀ ਦੀ ਝੋਲੀ 'ਚ ਪਾਇਆ।
ਹੂੰ।
ਜੋ ਖਾਲਸੇ ਦੀ ਮਾਤਾ ਨੇ, ਤਾਂ ਖਾਲਸਾ ਮਾਤਾ ਸਾਹਿਬ ਦੇਵਾਂ ਜੀ ਦਾ ਪੁੱਤਰ ਹੈ।
ਅੱਛਾ ਜੀ, ਠੀਕ ਹੈ ਜੀ।
ਸਤਯੁਗ ਦਾ ਤਪ ਸਥਾਨ ਹੈ ਮਾਤਾ ਸਾਹਿਬ ਦੇਵਾਂ ਜੀ ਦਾ, ਆਦਿ ਸ਼ਕਤੀ ਖਾਲਸੇ ਦੀ ਮਾਤਾ, ਠੀਕ ਹੈ।
ਜੀ। ਹੂੰ। ਜੀ। ਜੀ।
ਇਸੇ ਕਰਕੇ ਜਦੋਂ ਮਹਾਰਾਜ ਨੇ ਚੰਡੀ ਪ੍ਰਗਟ ਕੀਤੀ ਹੈ ਨਾ, ਉਗਰ ਰੂਪ ਦੇ ਵਿੱਚ ਪ੍ਰਗਟ ਕਰੀ ਹੈ ਨੈਣਾ ਦੇਵੀ ਵਾਲੇ ਟਿੱਲੇ ਦੇ ਉੱਤੇ, ਠੀਕ ਹੈ।
ਹੂੰ। ਹੂੰ। ਜੀ।
ਉਦੋਂ ਪੰਡਤ ਕੇਸੋ ਦਾਸ ਸੀ ਨਾਲ, ਪੰਡਤ ਡਰ ਕੇ ਭੱਜ ਗਿਆ ਸੀ ਜਦੋਂ ਬਹੁਤ ਪ੍ਰਚੰਡ ਰੂਪ ਦੇ ਵਿੱਚ ਆਦਿ ਸ਼ਕਤੀ ਨੇ ਦਰਸ਼ਨ ਦਿੱਤੇ, ਬਹੁਤ ਵੱਡਾ ਭਿਅੰਕਰ ਸਰੂਪ, ਹੈ ਨਾ।
ਹਾਂ। ਹੂੰ। ਹੂੰ।
ਅਤੇ ਇੱਥੇ ਮਾਤਾ ਜੀ ਦਾ ਸਥਾਨ ਹੈ ਹਜ਼ੂਰ ਸਾਹਿਬ ਵਿਖੇ।
ਹੂੰ।
ਇਹ ਮਾਤਾ ਜੀ ਦਾ ਵੀ ਸਤਯੁਗੀ ਤਪ ਸਥਾਨ ਹੈ ਅਤੇ ਦਸਵੇਂ ਪਾਤਸ਼ਾਹ ਦਾ ਵੀ ਸਤਯੁਗੀ ਤਪ ਸਥਾਨ ਹੈ ਹਜ਼ੂਰ ਸਾਹਿਬ।
ਅੱਛਾ।
ਜਿਹੜਾ ਹਜ਼ੂਰ ਸਾਹਿਬ ਤਖਤ ਸਾਹਿਬ ਵਾਲਾ ਅਸਥਾਨ ਹੈ, ਉਹ ਦਸਵੇਂ ਪਾਤਸ਼ਾਹ ਦਾ ਸਤਯੁਗੀ ਅਸਥਾਨ ਹੈ।
ਹੂੰ। ਜੀ।
ਜਿੱਥੇ ਮਾਤਾ ਸਾਹਿਬ ਦੇਵਾਂ ਜੀ ਦਾ ਗੁਰਦੁਆਰਾ ਸਾਹਿਬ ਹੈ, ਉਹ ਮਾਤਾ ਜੀ ਦਾ ਤਪ ਸਥਾਨ ਹੈ ਸਤਯੁਗੀ।
ਤਪਸਥਾਨ। ਹਾਂ, ਉੱਥੇ।
ਮੂਲ ਮੰਤਰ ਸਭ ਤੋਂ ਵੱਡੀ ਡੈਫੀਨੇਸ਼ਨ ਹੈ ਦੁਨੀਆ ਦੀ, ਅਕਾਲ ਪੁਰਖ ਦਾ ਸਰੂਪ ਕਿਹੋ ਜਿਹਾ, ਉਹਦੀ ਡੈਫੀਨੇਸ਼ਨ ਹੈ ਮੂਲ ਮੰਤਰ ਸਾਹਿਬ, ਠੀਕ ਹੈ।
ਹੂੰ। ਜੀ। ਜੀ।
ਜੇ ਸਰਗੁਣ ਸਰੂਪ 'ਚ, ਬੋਡੀ ਰੂਪ 'ਚ ਅਕਾਲ ਪੁਰਖ ਨੇ ਦਰਸ਼ਨ ਦੇਣੇ ਹੋਣ ਤਾਂ ਉਹ ਮਹਾਂਕਾਲ ਰੂਪ ਹੈ ਉਹਨਾਂ ਦਾ, ਫਰਲੇ ਵਾਲਾ, ਚੱਕਰ ਖੰਡੇ ਤੋੜੇ ਸ਼ਸਤਰ, ਸ਼ਸਤਰਧਾਰੀ ਹੈ, ਖੜਗਧਾਰੀ।
ਹੂੰ। ਜੀ। ਹੂੰ।
ਤਾਂ ਹੀ ਕਹਿੰਦੇ ਸ੍ਰੀ ਖੜਗ ਕੇਤ,
ਹੂੰ।
ਸ੍ਰੀ ਅਸਤੁਜ, ਹੈ ਨਾ।
ਹੂੰ।
ਜੇ ਅਕਾਲ ਪੁਰਖ ਨੇ ਸਰਗੁਣ ਸਰੂਪ 'ਚ ਦਰਸ਼ਨ ਦੇਣੇ ਹੋਣ ਤਾਂ ਉਹ ਉਹਦੇ ਸੀਸ 'ਤੇ ਵੀ ਫਰਲ ਹੈ, ਅਕਾਲ ਪੁਰਖ ਦੇ ਨੀਲਾ ਫਰਲਾ ਹੈ, ਨੀਲਾ ਦਮਾਲਾ ਹੈ।
ਹੂੰ। ਵਾਹ!
ਉਸੇ ਤਰ੍ਹਾਂ ਜੋ ਮਹਾਰਾਜ ਆਪਾਂ ਨੂੰ ਖਾਲਸੇ ਨੂੰ ਦੇ ਕੇ ਗਏ, ਇਹ ਸਰੂਪ ਹੈ ਅਕਾਲ ਪੁਰਖ ਦਾ।
ਰਿਐਲਿਟੀ ਦੇ ਵਿੱਚ ਜਿਹੜਾ, ਹਾਂ।
ਮਾਸ਼ਕੀ ਨੇ ਐਗਜ਼ੈਕਟ ਦੱਸਿਆ, ਉਹਨੇ ਇਸ਼ਨਾਨ ਕਰਾਇਆ ਸੀ ਮਹਾਰਾਜ ਨੂੰ।
ਅੱਛਾ।
ਸ਼ਹੀਦੀ ਤੋਂ ਪਹਿਲਾਂ ਮਹਾਰਾਜ ਨੇ ਇਸ਼ਨਾਨ ਕਰਿਆ ਸੀ।
ਹੂੰ।
ਉਹਨੇ ਦੱਸਿਆ ਵੀ ਇੱਥੇ ਮੈਂ ਇਸ਼ਨਾਨ ਕਰਾਇਆ ਸੀ, ਉੱਥੇ ਉਹਨਾਂ ਨੇ ਚੌਂਕੜਾ ਮਾਰਿਆ ਹੋਇਆ ਸੀ ਜੋ ਉਹਨਾਂ ਦੇ ਉੱਤੇ ਵਾਰ ਹੋਇਆ ਜਦੋਂ ਸ਼ਹੀਦ ਹੁੰਦੇ ਆ, ਵੀ ਉਹ ਉਸ ਜਗ੍ਹਾ 'ਤੇ ਚੌਂਕੜਾ ਮਾਰਿਆ ਸੀ ਅਤੇ ਉੱਥੇ ਮਹਾਰਾਜ ਨੇ ਦੇਖੋ ਫਿਰ ਯਾਦਗਾਰ ਬਣਵਾਈ ਹੈ।
ਹੂੰ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Kissa Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ। ਤੁਸੀਂ ਮੇਰੇ ਨਾਲ ਜੋ ਸ਼ਖਸ ਬੈਠੇ ਨੇ ਭਾਈ ਜਸ਼ਨਦੀਪ ਸਿੰਘ ਜੀ, ਅਕਸਰ ਹੀ ਤੁਸੀਂ ਮੇਰੇ ਪੋਡਕਾਸਟਾਂ ਦੇ ਵਿੱਚ ਇਹਨਾਂ ਨੂੰ ਸੁਣਿਆ ਹੋਵੇਗਾ। ਅਸੀਂ ਜਥੇਦਾਰ ਤੋਂ ਲੈ ਕੇ ਗੁਰੂ ਸਾਹਿਬਾਨਾਂ ਦੇ ਇਤਿਹਾਸ ਤੱਕ ਅਤੇ ਉਹਨਾਂ ਦੇ ਜਿਹੜੀਆਂ ਲਿਖਤਾਂ ਨੇ, ਜਿਵੇਂ ਕਰਨੀਨਾਮਾ ਹੋ ਗਿਆ, ਭਵਿੱਖਤ ਬਚਨ ਨੇ, ਉਹਨਾਂ ਬਾਰੇ ਅਸੀਂ ਪਿੱਛੇ ਪੋਡਕਾਸਟ ਕੀਤੇ ਹੋਏ ਨੇ ਅਤੇ ਹੁਣ ਅਸੀਂ ਉਹਨਾਂ ਪੋਡਕਾਸਟਾਂ ਦੀ ਲੜੀ ਨੂੰ ਜਾਰੀ ਰੱਖਦੇ ਹੋਏ ਅੱਜ ਇੱਕ ਨਵਾਂ ਪੋਡਕਾਸਟ ਮਾਤਾ ਸਾਹਿਬ ਦੇਵਾਂ ਜੀ ਦੇ ਜੀਵਨ ਉੱਤੇ ਕਰਾਂਗੇ ਜੀ। ਅਤੇ ਸੰਗਤ ਇਸ ਪੋਡਕਾਸਟ ਨੂੰ ਭਰਵਾਂ ਹੁੰਗਾਰਾ ਦੇਵੇਗੀ ਇਸ ਆਸ ਦੇ ਵਿੱਚ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹੋਰ ਚੜ੍ਹਦੀ ਕਲਾ ਜੀ।
ਹਾਂਜੀ ਹਾਂਜੀ, ਮਿਹਰਾਂ ਗੁਰੂ ਸਾਹਿਬ ਦੀਆਂ।
ਬਾਬਾ ਜੀ, ਜਿਵੇਂ ਆਪਾਂ ਪਿੱਛੇ ਪੋਡਕਾਸਟ ਕੀਤਾ ਸੀ ਕਰਨੀਨਾਮਾ 'ਤੇ, ਹੈ ਨਾ, ਸਿੱਖਾਂ ਦੇ ਭਵਿੱਖ ਕਿਹੋ ਜਿਹਾ ਹੋਣਾ, ਕਿਹੋ ਜਿਹਾ ਰਾਜ ਹੋਣਾ, ਤੁਸੀਂ ਦੱਸਿਆ ਸੀ ਜੀ।
ਹਾਂਜੀ ਹਾਂਜੀ।
ਅਤੇ ਅੱਜ ਮੈਂ ਚਾਹੁੰਦਾ ਵੀ ਮਾਤਾ ਸਾਹਿਬ ਦੇਵਾਂ ਦੇ ਜੀਵਨ ਬਾਰੇ ਆਪਾਂ ਗੱਲ ਕਰੀਏ ਜੀ, ਉਹਨਾਂ ਦਾ ਜੀਵਨ ਕੈਸਾ ਸੀ?
ਮਾਤਾ ਸਾਹਿਬ ਦੇਵਾਂ ਜੀ ਦਾ ਜੀਵਨ ਬਾਰੇ ਮੈਂ ਕੁਝ ਜ਼ਿਆਦਾ ਨਹੀਂ ਮੈਂ ਵਿਆਖਿਆਨ ਕਰ ਸਕਦਾ ਕਿ ਮਾਤਾ ਜੀ ਦੇ ਜੀਵਨ 'ਤੇ ਮੈਂ ਕੋਈ ਜ਼ਿਆਦਾ ਵੱਡਾ ਕੋਈ ਅਧਿਐਨ ਨਹੀਂ ਕਰਿਆ ਹੈਗਾ।
ਜੀ। ਜੀ।
ਚਲੋ ਜਿੰਨਾ ਕੁ ਆਪਣੀ ਤੁੱਛ ਬੁੱਧੀ 'ਚ ਹੈਗਾ ਉਸ ਹਿਸਾਬ ਨਾਲ ਮੈਂ ਆਪ ਜੀ ਨੂੰ ਦੱਸ ਦਿੰਦਾ, ਯਤਨ ਕਰਦਾ ਦੱਸਣ ਦਾ।
ਜੀ। ਜੀ ਬਾਬਾ ਜੀ।
ਮਾਤਾ ਜੀ ਦਾ ਜਿਹੜਾ ਜਨਮ ਸਥਾਨ ਹੈ ਉਹ ਇਸ ਟਾਈਮ ਪਾਕਿਸਤਾਨ 'ਚ ਹੈ।
ਜੀ।
ਅਤੇ ਪਿੱਛੇ ਕਾਫੀ ਸੰਗਤਾਂ ਵਿਦੇਸ਼ਾਂ 'ਚੋਂ ਵੀ ਦੇਖਿਆ, ਇੱਥੋਂ ਇੰਡੀਆ 'ਚੋਂ ਤਾਂ ਘੱਟ, ਵਿਦੇਸ਼ਾਂ ਦੀਆਂ ਸੰਗਤਾਂ ਨੇ ਤਾਂ ਬਹੁਤ ਨੇ ਉੱਥੇ ਦਰਸ਼ਨ ਕਰੇ ਹੈ। ਜਿਹੜਾ ਜਨਮ ਸਥਾਨ ਹੈ ਮਾਤਾ ਜੀ ਦਾ, ਕਾਫੀ ਵੱਡੀ ਹਵੇਲੀ ਹੈ ਉਹ।
ਅੱਛਾ ਜੀ। ਠੀਕ ਹੈ ਜੀ। ਅੱਛਾ ਜੀ।
ਹਾਂਜੀ ਹਾਂ, ਉਹ ਹੁਣ ਪਾਕਿਸਤਾਨ 'ਚ ਹੈ। ਉੱਥੇ ਮਾਤਾ ਜੀ ਦਾ ਜਨਮ ਹੋਇਆ।
ਠੀਕ ਹੈ ਜੀ। ਹੂੰ।
ਅਤੇ ਮਾਤਾ ਜੀ ਗੁਰੂ ਘਰ ਦੇ ਵਿੱਚ ਜਦੋਂ ਆਏ ਹੈ, ਉਦੋਂ ਦਸਵੇਂ ਪਾਤਸ਼ਾਹ ਨੇ ਬ੍ਰਹਮਚਰਜ ਧਾਰਨ ਕਰ ਲਿਆ ਸੀ।
ਹੂੰ।
ਬ੍ਰਹਮਚਰਜ ਮਤਲਬ ਵੀ ਗ੍ਰਹਿਸਤ ਨਾ ਕਰਨ ਦਾ ਉਹਨਾਂ ਨੇ ਹਾਂ ਪ੍ਰਣ ਕਰ ਲਿਆ ਸੀ, ਬ੍ਰਹਮਚਰਜ ਧਾਰਨ ਕਰ ਲਿਆ ਸੀ।
ਅੱਛਾ। ਠੀਕ ਹੈ ਜੀ।
ਅਤੇ ਉਹ ਜਦੋਂ ਉਹ ਮਾਤਾ ਜੀ ਨੂੰ ਲੈ ਕੇ ਆਏ ਹੈ ਸੰਗਤ ਸਮੇਤ ਉਹਨਾਂ ਦੇ ਪਰਿਵਾਰ ਦੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਆਨੰਦ ਕਾਰਜ ਕਰਨ ਵਾਸਤੇ, ਤਾਂ ਮਹਾਰਾਜ ਨੇ ਕਿਹਾ ਵੀ ਅਸੀਂ ਤਾਂ ਹੁਣ ਬ੍ਰਹਮਚਰਜ ਧਾਰਨ ਕਰ ਲਿਆ, ਵੀ ਆਨੰਦ ਕਾਰਜ ਅਸੀਂ ਨਹੀਂ ਕਰਾ ਸਕਦੇ, ਕਿਉਂਕਿ ਜੇ ਆਨੰਦ ਕਾਰਜ ਉਹ ਕਰਾ ਲੈਂਦੇ ਫਿਰ ਉਹ ਗ੍ਰਹਿਸਤ ਧਰਮ ਨਿਭਾਉਣਾ ਪੈਂਦਾ,
ਠੀਕ ਹੈ ਜੀ। ਹੂੰ। ਹਾਂਜੀ। ਬਿਲਕੁਲ।
ਅਧਰਮ ਵਾਲੀ ਗੱਲ ਹੋ ਜਾਂਦੀ ਹੈ।
ਹੂੰ।
ਜੇ ਆਨੰਦ ਕਾਰਜ ਕਰਾ ਕੇ ਅੱਜ ਵੀ ਆਪਾਂ ਕਿਸੇ ਨੂੰ ਉਹਦੀ ਬਾਤ ਨਾ ਪੁੱਛੀਏ, ਹੈ ਨਾ, ਨਾ ਚੱਲੀਏ ਉਸ ਦੇ ਹਿਸਾਬ ਨਾਲ, ਤਾਂ ਫਿਰ ਉਹ ਟੁੱਟਦਾ ਹੀ ਹੈ ਸਿਸਟਮ, ਘਰ ਟੁੱਟਦਾ ਹੀ ਹੈ ਸਾਰਾ, ਹੈ ਨਾ।
ਹੂੰ। ਜੀ। ਜੀ। ਹਾਂ, ਬਿਲਕੁਲ ਜੀ।
ਉਹ ਮਹਾਰਾਜ ਨੇ ਕਿਹਾ ਵੀ ਅਸੀਂ ਬ੍ਰਹਮਚਰਜ ਧਾਰਨ ਕਰ ਲਏ, ਵੀ ਅਸੀਂ ਆਨੰਦ ਕਾਰਜ ਤਾਂ ਨਹੀਂ ਕਰਾ ਸਕਦੇ।
ਹੂੰ।
ਵੀ ਮਾਤਾ ਗੁਜਰੀ ਜੀ ਕਹਿੰਦੇ ਵੀ ਅਸੀਂ ਇਹਨਾਂ ਨੂੰ ਜ਼ਰੂਰ ਰੱਖਣਾ।
ਹੂੰ।
ਅਤੇ ਮਹਾਰਾਜ ਕਹਿੰਦੇ ਵੀ ਇਹ ਤੁਹਾਡੀ ਇੱਛਾ ਹੈ, ਵੀ ਤੁਸੀਂ ਜਿਵੇਂ ਠੀਕ ਸਮਝੋ।
ਹੂੰ। ਜੀ।
ਤਾਂ ਮਾਤਾ ਜੀ ਕੁਆਰਾ ਡੋਲਾ ਗੁਰੂ ਘਰ ਦੇ ਵਿੱਚ ਰਹੇ ਆ।
ਅੱਛਾ।
ਹਾਂਜੀ, ਮਾਤਾ ਜੀ ਦਾ ਆਨੰਦ ਕਾਰਜ ਨਹੀਂ ਸੀ ਹੋਇਆ ਸਾਹਿਬ ਜੀ ਦੇ ਨਾਲ, ਕੁਆਰਾ ਡੋਲਾ ਗੁਰੂ ਘਰ ਦੇ ਵਿੱਚ ਰਹੇ ਆ,
ਠੀਕ ਹੈ ਜੀ। ਜੀ। ਠੀਕ ਹੈ ਜੀ।
ਜਤੀ ਸਤੀ ਹੋਈ ਰਹੇ ਆ।
ਠੀਕ ਹੈ ਜੀ।
ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਨੂੰ ਮਹਾਰਾਜ ਜਦੋਂ ਹਜ਼ੂਰ ਸਾਹਿਬ ਸੀਗੇ ਉਦੋਂ ਵੀ ਮਾਤਾ ਜੀ ਨਾਲ ਆਏ ਹੈ।
ਹੂੰ। ਹੂੰ।
ਦਮਦਮਾ ਸਾਹਿਬ ਵੀ ਮਾਤਾ ਸੁੰਦਰੀ ਜੀ ਦੇ ਨਾਲ ਦਮਦਮਾ ਸਾਹਿਬ ਆਏ ਆ।
ਜੀ।
ਜਦੋਂ ਪੁੱਛਿਆ ਮਹਾਰਾਜ ਨੂੰ ਵੀ ਸਾਹਿਬਜ਼ਾਦੇ ਨਹੀਂ ਨਜ਼ਰ ਆਉਂਦੇ ਹੈ ਨਾ, ਅਤੇ ਮਹਾਰਾਜ ਨੇ ਕਿਹਾ ਵੀ ਇਨ ਪੁੱਤਰਨ ਕੇ ਸੀਸ ਪਰਵਾਰ ਦੀਏ ਸੁਚਾਰ, ਹਾਂ ਚਾਰ ਮੂਏ ਤੋਂ ਕਿਆ ਭਇਆ ਜੀਵਤ ਲੱਖ ਹਜ਼ਾਰ।
ਹੂੰ। ਚਾਰ ਮੂੰਹ ਤੱਕ ਹੈ। ਜੀ।
ਉਦੋਂ ਫਿਰ ਇੱਥੋਂ ਮਹਾਰਾਜ ਹਜ਼ੂਰ ਸਾਹਿਬ ਨੂੰ ਗਏ ਤਾਂ ਮਾਤਾ ਜੀ ਨਾਲ ਹੀ ਗਏ ਹੈ।
ਜੀ।
ਹਾਂਜੀ, ਅਤੇ ਹੁਣ ਜਿੱਥੇ ਮਾਤਾ ਜੀ ਦਾ ਸਥਾਨ ਹੈ ਹਜ਼ੂਰ ਸਾਹਿਬ ਵਿਖੇ, ਇਹ ਮਾਤਾ ਜੀ ਦਾ ਵੀ ਸਤਯੁਗੀ ਤਪ ਸਥਾਨ ਹੈ ਅਤੇ ਦਸਵੇਂ ਪਾਤਸ਼ਾਹ ਦਾ ਵੀ ਸਤਯੁਗੀ ਤਪ ਸਥਾਨ ਹੈ ਹਜ਼ੂਰ ਸਾਹਿਬ।
ਹੂੰ। ਅੱਛਾ।
ਜਿਹੜਾ ਹਜ਼ੂਰ ਸਾਹਿਬ ਤਖਤ ਸਾਹਿਬ ਵਾਲਾ ਅਸਥਾਨ ਹੈ ਉਹ ਦਸਵੇਂ ਪਾਤਸ਼ਾਹ ਦਾ ਸਤਯੁਗੀ ਅਸਥਾਨ ਹੈ।
ਹੂੰ। ਜੀ।
ਜਿੱਥੇ ਮਾਤਾ ਸਾਹਿਬ ਦੇਵਾਂ ਜੀ ਦਾ ਗੁਰਦੁਆਰਾ ਸਾਹਿਬ ਹੈ ਉਹ ਮਾਤਾ ਜੀ ਦਾ ਤਪ ਸਥਾਨ ਹੈ ਸਤਯੁਗੀ, ਸਤਯੁਗ ਦਾ ਤਪ ਸਥਾਨ ਹੈ ਮਾਤਾ ਸਾਹਿਬ ਦੇਵਾਂ ਜੀ ਦਾ, ਆਦਿ ਸ਼ਕਤੀ ਖਾਲਸੇ ਦੀ ਮਾਤਾ।
ਤਪਸਥਾਨ। ਹਾਂ, ਉੱਥੇ। ਠੀਕ ਹੈ ਜੀ। ਜੀ। ਹੂੰ। ਜੀ।
ਠੀਕ ਹੈ, ਖਾਲਸਾ ਮਹਾਰਾਜ ਨੇ ਮਾਤਾ ਜੀ ਦੀ ਝੋਲੀ 'ਚ ਪਾਇਆ।
ਹੂੰ।
ਜੋ ਖਾਲਸੇ ਦੀ ਮਾਤਾ ਨੇ, ਤਾਂ ਖਾਲਸਾ ਮਾਤਾ ਸਾਹਿਬ ਦੇਵਾਂ ਜੀ ਦਾ ਪੁੱਤਰ ਹੈ।
ਅੱਛਾ ਜੀ।
ਹਾਂਜੀ, ਮਾਤਾ ਜੀ ਦੀ ਝੋਲੀ 'ਚ ਹੈ ਖਾਲਸਾ।
ਹਾਂ। ਹੂੰ।
ਅਤੇ ਇਸੇ ਕਰਕੇ ਜਿਵੇਂ ਬੁੱਢਾ ਦਲ ਦੇ ਵਿੱਚ ਵੀ ਇਹ ਮਰਜ਼ਾਦਾ ਹੁੰਦੀ ਹੈ ਵੀ ਸਭ ਤੋਂ ਪਹਿਲਾਂ ਜਦੋਂ ਸਿੰਘ ਤਿਆਰ ਬਰ ਤਿਆਰ ਹੁੰਦੇ ਆ ਨਿਤਨੇਮ ਤੋਂ ਬਾਅਦ ਸਭ ਤੋਂ ਪਹਿਲਾਂ ਲੰਗਰ 'ਚ ਫਤਿਹ ਗਜਾਉਣੀ, ਲੰਗਰ 'ਚ ਫਤਿਹ ਗਜਾਉਂਦੇ ਆ।
ਹੂੰ। ਅੱਛਾ।
ਠੀਕ ਹੈ ਜੀ, ਫਿਰ ਦਰਬਾਰ 'ਚ ਫਤਿਹ ਗਜਾਉਂਦੇ ਆ, ਫਿਰ ਉਹ ਤੋਂ ਬਾਅਦ ਆਪਦੇ ਜਥੇਦਾਰ ਨੂੰ ਨਮਸਕਾਰ ਕਰਦੇ।
ਹੂੰ। ਨਮਸਕਾਰ ਕਰਦੇ।
ਲੰਗਰ 'ਚ ਫਤਿਹ ਗਜਾਉਣ ਦਾ ਮਤਲਬ ਮਾਤਾ ਜੀ ਨੂੰ ਫਤਿਹ ਗਜਾਉਣੀ।
ਜੀ। ਫਤਿਹ ਬੁਲਾਉਂਦੇ ਆ।
ਠੀਕ ਹੈ, ਲੰਗਰ ਦੀ ਜ਼ਿੰਮੇਵਾਰੀ ਸਭ ਮਾਤਾ ਜੀ ਦੀ ਹੈ।
ਜੀ। ਠੀਕ ਹੈ ਜੀ।
ਹਾਂਜੀ, ਅਤੇ ਮਾਤਾ ਜੀ ਦਾ ਸਥਾਨ, ਮਾਤਾ ਜੀ ਉੱਥੇ ਫਿਰ ਦਸਵੇਂ ਪਾਤਸ਼ਾਹ ਜਦੋਂ ਨਿਵਾਸ ਕਰਿਆ ਮਹਾਰਾਜ ਨੇ ਹਜ਼ੂਰ ਸਾਹਿਬ, ਮਾਤਾ ਜੀ ਵੀ ਰਹੇ ਉੱਥੇ ਉਨਾ ਹੀ ਸਮਾਂ।
ਹੂੰ। ਹੂੰ।
ਅਤੇ ਮਾਤਾ ਜੀ ਸਿਰਫ ਇੰਨਾ ਹੀ ਸੀਗਾ ਵੀ ਮਾਤਾ ਜੀ ਉਸ ਸਥਾਨ 'ਤੇ ਰਹਿੰਦੇ ਸੀ ਜਿੱਥੇ ਹੁਣ ਗੁਰਦੁਆਰਾ ਸਾਹਿਬ ਮਾਤਾ ਸਾਹਿਬ ਦੇਵਾਂ ਜੀ ਹੈ।
ਠੀਕ ਹੈ ਜੀ।
ਦਸਵੇਂ ਪਾਤਸ਼ਾਹ ਦਾ ਸਿੰਘਾਂ ਸਮੇਤ ਜਿਹੜੇ ਤੰਬੂ ਸੀਗੇ ਉਹ ਉੱਥੇ ਸੀ ਜਿੱਥੇ ਜੇ ਸੱਚਖੰਡ ਸਾਹਿਬ ਹੈ ਹੁਣ, ਅਤੇ ਗੋਦਾਵਰੀ ਦੇ ਨੇੜੇ ਤੇੜੇ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ, ਉੱਥੋਂ ਕਈ ਕਿਲੋਮੀਟਰ ਪੈ ਜਾਂਦਾ ਮਾਤਾ ਜੀ ਦਾ।
ਜੀ।
ਉੱਥੋਂ ਮਹਾਰਾਜ ਸਿਰਫ ਪ੍ਰਸ਼ਾਦਾ ਛਕਣ ਹੀ ਜਾਂਦੇ ਸੀ ਮਾਤਾ ਜੀ ਦੇ।
ਹੂੰ। ਬਾਬਾ ਜੀ, ਤੁਹਾਡੀ ਗੱਲ ਥੋੜ੍ਹੀ ਜਿਹੀ ਮੈਂ ਵਿੱਚ ਰੱਖਦਾ ਵੀ ਜਦੋਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਵੀ ਵਿਆਹ ਹੋਇਆ ਸੀ ਮਾਤਾ ਗੁਜਰੀ ਜੀ ਦੇ ਨਾਲ ਜੀ, ਹੈ ਨਾ, ਉਹਨਾਂ ਦੇ ਵੀ ਦੱਸਦੇ ਵੀ ਉਹਨਾਂ ਨੇ ਤਕਰੀਬਨ 20 ਸਾਲ ਤਪ ਕੀਤਾ ਸੀ।
ਬਿਲਕੁਲ 29 ਸਾਲ ਜੀ।
29 ਸਾਲ।
ਹਾਂਜੀ
ਹਾਂਜੀ। ਅਤੇ ਫਿਰ ਉਹਨਾਂ 'ਚ ਇੱਕ ਮਾਤਾ ਜਿਹੜੀ ਮਾਤਾ ਗੁਜਰੀ ਜੀ ਵੀ ਮਤਲਬ ਉਹਨਾਂ ਦੀ ਸੇਵਾ ਹੀ ਕਰਦੇ ਰਹੇ ਜੀ।
ਬਿਲਕੁਲ ਜੀ, ਬਿਲਕੁਲ ਇਸ ਤਰ੍ਹਾਂ ਸੀ।
ਜੀ।
ਬਾਬਾ ਬਕਾਲਾ ਸਾਹਿਬ ਵਿਖੇ ਮਹਾਰਾਜ ਨੇ ਤਪ ਕਰਿਆ ਭੋਰੇ ਦੇ ਵਿੱਚ, ਬਾਬਾ ਬਕਾਲਾ ਸਾਹਿਬ, ਜਿੱਥੇ ਮਿਸਲ ਸ਼ਹੀਦਾਂ ਦਾ ਹੈੱਡਕੁਆਟਰ ਹੈ ਨਾ, ਬਾਬਾ ਜੋਗਾ ਸਿੰਘ ਸਾਹਿਬ ਰਹਿੰਦੇ ਉੱਥੇ, ਉਹ ਬਾਬਾ ਸ਼੍ਰੀ ਬਾਬਾ ਬਕਾਲਾ ਸਾਹਿਬ, ਉੱਥੇ ਉਹ ਕੱਚਾ ਭੋਰਾ ਸੀ, ਉਹਦੇ 'ਚ ਮਹਾਰਾਜ ਤਪ ਕਰਦੇ ਸੀ।
ਠੀਕ ਹੈ ਜੀ। ਬਾਗਾ ਬਾਗਾ। ਹਾਂ। ਜੀ ਜੀ। ਜੀ।
ਮਾਤਾ ਜੀ ਪ੍ਰਸ਼ਾਦਾ ਵੀ ਮਹਾਰਾਜ ਵਾਸਤੇ ਬਣਾਉਂਦੇ ਸੀ, ਹਰ ਪ੍ਰਕਾਰ ਦੀ ਸੇਵਾ ਮਾਤਾ ਜੀ ਕਰਦੇ ਸੀ। ਇੱਥੋਂ ਤੱਕ ਕਿ ਮਾਤਾ ਜੀ ਪਹਿਰਾ ਵੀ ਭੋਰਾ ਸਾਹਿਬ ਦੇ ਬਾਹਰ ਮਾਤਾ ਜੀ ਦਿੰਦੇ ਸੀ।
ਅੱਛਾ।
ਜੇ 29 ਸਾਲ ਮਹਾਰਾਜ ਨੇ ਤਪ ਕਰਿਆ ਤਾਂ 29 ਸਾਲ ਮਾਤਾ ਜੀ ਨੇ ਵੀ ਜਤੀ ਸਤੀ ਰਹਿ ਕੇ ਤਪ ਕਰਿਆ।
ਤਪ ਕੀਤਾ। ਹੂੰ।
ਇਹ ਮਹਾਰਾਜ ਬਚਿੱਤਰ ਨਾਟਕ ਦੇ ਵਿੱਚ ਜਦੋਂ ਲਿਖਦੇ ਆ ਨਾ, ਉਦੋਂ ਆਪਾਂ ਨੂੰ ਪਤਾ ਲੱਗਦਾ ਵੀ ਜਦੋਂ ਸੱਚਖੰਡ ਤੋਂ ਅਕਾਲ ਪੁਰਖ ਜੀ ਨੇ ਮਹਾਰਾਜ ਨੂੰ ਹੁਕਮ ਕਰਕੇ ਬੁਲਾਇਆ ਨਾ ਸੱਚਖੰਡ 'ਚ, ਅਤੇ ਹੁਕਮ ਕਰਿਆ ਵੀ ਮਾਤ ਲੋਕ 'ਤੇ ਜਾ ਕੇ ਐਸਾ ਪੰਥ ਚਲਾਉਣਾ ਹੈਗਾ, ਤਾਂ ਮਹਾਰਾਜ ਜਦੋਂ ਕਹਿੰਦੇ ਵੀ ਚਿਤਨਾ ਭਇਓ ਹਮਰੋ ਆਵਨ ਕੈ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮੈਂ, ਹੈ ਨਾ।
ਹੂੰ। ਜੀ। ਹੂੰ। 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 ਹੂੰ।
ਤਾਂ ਫਿਰ ਅਕਾਲ ਪੁਰਖ ਜੀ ਨੇ ਕਿਹਾ ਵੀ ਮੈਂ ਆਪਣਾ ਸੁਤ ਤੋਹੇ ਨਵਾਜਾ, ਪੰਥ ਪ੍ਰਚਰ ਕਰਬੇ ਕੋ ਸਾਜਾ, ਹੈ ਨਾ, ਵੀ ਅਸੀਂ ਤੁਹਾਨੂੰ ਆਪਦਾ ਪੁੱਤਰ ਬਣਾ ਕੇ ਭੇਜ ਰਹੇ ਹਾਂ, ਤਾਂ ਮਹਾਰਾਜ ਵੀ ਅੰਗ ਸੰਗ ਰਵਾਂਗੇ ਤੁਹਾਡੇ ਹਰ ਟਾਈਮ।
ਹੂੰ। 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 ਠੀਕ ਹੈ ਜੀ।
ਮਹਾਰਾਜ ਨੇ ਕਿਹਾ ਸੀ ਵੀ ਅਸੀਂ ਇਕੱਲੇ ਪੰਥ ਚਲਾਉਣਾ ਸਾਡੇ ਇਕੱਲਿਆਂ ਦੇ ਵੱਸ ਦਾ ਨਹੀਂ, ਵੀ ਆਪ ਜੀ ਸਹਾਇਤਾ ਕਰੋ।
ਹੂੰ। ਹੂੰ।
ਠੀਕ ਹੈ, ਤਾਂ ਹੀ ਮਹਾਰਾਜ ਤਾਂ ਹੀ ਆਪਾਂ ਕਹਿੰਦੇ ਵੀ ਵਾਹ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵੀ ਦਸਵੇਂ ਪਾਤਸ਼ਾਹ ਵਰਗਾ ਤਾਂ ਦਸਵੇਂ ਪਾਤਸ਼ਾਹ ਹੀ ਨੇ।
ਹੂੰ। ਹੂੰ। ਦਸਵੇਂ ਪਾਤਸ਼ਾਹੀ।
ਆਪਾਂ ਕਹਿੰਦੇ ਛੇਵੇਂ ਪਾਤਸ਼ਾਹ ਵਰਗੇ ਛੇਵੇਂ ਪਾਤਸ਼ਾਹ ਹੀ ਨੇ।
ਹੂੰ।
ਮਹਾਰਾਜ ਵੀ ਮਰਦ ਅਗੰਮੜੇ, ਠੀਕ ਹੈ ਜੀ, ਹਰ ਖੂਬੀ ਪਾਤਸ਼ਾਹ ਦੇ ਵਿੱਚ ਹੈ ਨਾ, ਉਹਨਾਂ ਵਰਗਾ ਕੋਈ ਨਹੀਂ ਹੋਇਆ, ਉਹਨਾਂ ਵਰਗੇ ਤਾਂ ਉਹੀ ਨੇ।
ਹੂੰ। ਹੂੰ। ਜੀ। ਹੂੰ।
ਮੈਂ ਆਪਾਂ ਕਹਿੰਦੇ ਵੀ ਅਕਾਲ ਪੁਰਖ ਵਰਗਾ ਤਾਂ ਅਕਾਲ ਪੁਰਖ ਹੀ ਹੈ, ਦਸਵੇਂ ਪਾਤਸ਼ਾਹ ਵਰਗੇ ਤਾਂ ਦਸਵੇਂ ਪਾਤਸ਼ਾਹ ਹੀ ਹੈ, ਦੂਸਰਾ ਕੋਈ ਕੰਪੈਰੀਜ਼ਨ ਨਹੀਂ ਉਹਨਾਂ ਦੇ ਨਾਲ, ਠੀਕ ਹੈ।
ਅਕਾਲ ਪੁਰਖ ਨਹੀਂ ਹੈਗਾ ਜੀ, ਕੋਈ ਸ਼ੱਕ ਨਹੀਂ।
ਅਤੇ ਉਹਦੇ 'ਚ ਆਪਾਂ ਦੇਖਦੇ ਹਾਂ ਜਦੋਂ ਬਚਿੱਤਰ ਨਾਟਕ ਪੜ੍ਹਦੇ ਹਾਂ, ਵਿਚਾਰ ਕਰਦੇ ਹਾਂ, ਤਾਂ ਅਕਾਲ ਪੁਰਖ ਦੀ ਨਿਗਾਹ ਸਭ ਤੋਂ ਵੱਧ ਕਮਾਈ ਮਹਾਰਾਜ ਦੀ ਹੋ ਗਈ ਸੀ ਤਿੰਨ ਯੁੱਗਾਂ ਦੀ, ਤਪ ਦੀ, ਤਪੱਸਿਆ ਦੀ।
ਹੂੰ। ਹੂੰ। ਹੂੰ।
ਦੁਸ਼ਟ ਦਮਨ ਦੇ ਰੂਪ 'ਚ ਸੀਗੇ ਮਹਾਰਾਜ ਹੇਮਕੁੰਟ ਸਾਹਿਬ 'ਤੇ।
ਹੂੰ।
ਅਤੇ ਉਦੋਂ ਮਤਲਬ ਅਕਾਲ ਪੁਰਖ ਨੇ ਜਿਸ ਤਰ੍ਹਾਂ ਨਜ਼ਰ ਮਾਰੀ ਵੀ ਕਿਹਨਾਂ ਨੂੰ ਭੇਜਿਆ ਜਾਵੇ ਪੰਥ ਚਲਾਉਣ ਵਾਸਤੇ, ਤਾਂ ਜਿਵੇਂ ਨਜ਼ਰ ਪਈ ਦੁਸ਼ਟ ਦਮਨ ਜੀ 'ਤੇ, ਦਸਵੇਂ ਪਾਤਸ਼ਾਹ 'ਤੇ, ਉਸੇ ਤਰ੍ਹਾਂ ਅਕਾਲ ਪੁਰਖ ਨੂੰ ਸਾਡੇ ਗਿਆਨੀ ਜੀ ਸਮਰਾਟ ਜੀ ਕਹਿੰਦੇ ਹੁੰਦੇ ਵੀ ਅਕਾਲ ਪੁਰਖ ਨੂੰ ਕੁੱਖ ਨਹੀਂ ਸੀ ਮਿਲ ਰਹੀ ਉਸ ਲਾਇਕ, ਉਸ ਲਾਇਕ ਕੁੱਖ ਨਹੀਂ ਸੀ ਮਿਲ ਰਹੀ, ਉਸ ਲਾਇਕ ਮਾਤਾ ਪਿਤਾ ਨਹੀਂ ਸੀ ਮਿਲ ਰਹੇ ਜਿਹੜੇ ਐਡੇ ਵੱਡੇ ਬਲੀ ਯੋਧੇ ਨੂੰ ਜਨਮ ਦੇ ਸਕਣ, ਐਡੀ ਵੱਡੀ ਜੋਤ ਨੂੰ ਪ੍ਰਕਾਸ਼ ਕਰ ਸਕਣ, ਹੈ ਨਾ।
ਹੂੰ। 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 ਹਾਂਜੀ। ਵਾਹਿਗੁਰੂ। ਜੀ। ਜੀ। ਹੂੰ।
ਤਾਂ ਉਸੇ ਤਰ੍ਹਾਂ ਅਕਾਲ ਪੁਰਖ ਦੀ ਨਿਗਾਹ ਗੁਰੂ ਤੇਗ ਬਹਾਦਰ ਸਾਹਿਬ ਤੇ ਮਾਤਾ ਗੁਜਰੀ ਸਾਹਿਬ ਜੀ ਤੇ ਪੈਂਦੀ ਹੈ।
ਅੱਛਾ ਜੀ।
ਠੀਕ ਹੈ, ਤਾਂ ਮਹਾਰਾਜ ਬਚਿੱਤਰ ਨਾਟਕ 'ਚ ਲਿਖਦੇ ਆ ਉਹਨੂੰ।
ਹੂੰ।
ਠੀਕ ਹੈ, ਵੀ ਸਾਡਾ ਨਿਵਾਸ ਜਦੋਂ ਗਰਭ 'ਚ ਹੋਇਆ।
ਹੂੰ।
ਠੀਕ ਹੈ, ਉਹ 29 ਸਾਲ ਦੇਖੋ ਓਡੀ ਭਗਤੀ ਮਾਤਾ ਜੀ ਦੀ, ਓਡੀ ਨੌਵੇਂ ਪਾਤਸ਼ਾਹ ਦੀ।
ਓਡੀ ਫਿਰ ਨੌਵੇਂ ਪਾਤਸ਼ਾਹ ਦੀ।
ਨੌਵੇਂ ਪਾਤਸ਼ਾਹ ਦੀ ਪਿਛਲੇ ਜਨਮਾਂ ਦੀ ਭਗਤੀ ਸੀ ਸਮੁੰਦਰੀ ਖੀ ਦੇ ਰੂਪ 'ਚ।
ਹੂੰ। ਹੂੰ। ਅੱਛਾ ਜੀ।
ਹਾਂਜੀ, ਜਿਹੜਾ ਪਿਛਲਾ ਜਦੋਂ ਜਨਮ ਸੀ ਨਾ, ਇਹ ਵੀ ਆਪਾਂ ਵਿੱਚ ਜੋੜ ਦਿੰਦੇ ਹਾਂ ਕਿਉਂਕਿ ਇਹ ਵੀ ਮਾਤਾ ਜੀ ਦੇ ਨਾਲ ਹੀ ਸੰਬੰਧਿਤ ਹੈ, ਮਾਤਾ ਸਾਹਿਬ ਦੇਵਾਂ ਜੀ ਦੇ।
ਹੂੰ। ਜੀ। ਜੀ।
ਉਹ ਜਦੋਂ ਇਹ ਰਾਖਸ਼ਾਂ ਨੇ ਇਹ ਧਰਤੀ ਫਤਿਹ ਕਰ ਲਈ, ਸਵਰਗ ਤੱਕ ਚਲੇ ਗਏ, ਦੇਵਤੇ ਬੰਨ੍ਹ ਲਏ, ਹੋਰ ਕਰ ਲਿਆ ਸਾਰਾ, ਮਹਾਰਾਜ ਜਿਵੇਂ ਦਸਮ ਗ੍ਰੰਥ 'ਚ ਦੱਸਦੇ ਹੈ, ਉਹਨਾਂ 'ਚ ਸੁੰਭ ਨਸੁੰਭ, ਧੂਮਰ ਨੈਣ, ਹੋਰ ਵੀਰ ਜਨਾਦ ਵਰਗੇ ਰਾਖਸ਼ ਤਕੜੇ ਤੋਂ ਤਕੜੇ ਹੈ ਨਾ।
ਹੂੰ।
ਅਤੇ ਉਹਨਾਂ ਅਕਾਲ ਪੁਰਖ ਨੇ ਆਪਦੀ ਸ਼ਕਤੀ ਨੂੰ ਭੇਜਿਆ,
ਹੂੰ।
ਆਪਦੀ ਸ਼ਕਤੀ ਨੂੰ ਭੇਜਿਆ ਯੁੱਧ ਕਰਨ ਵਾਸਤੇ ਦੈਂਤਾਂ ਨਾਲ।
ਹੂੰ। ਜੀ।
ਉਹਨਾਂ ਨੇ ਯੁੱਧ ਕਰਿਆ, ਪਰ ਉਹ ਸ਼ਕਤੀ ਤੋਂ ਵੀ ਉਹ ਸਮਾਪਤ ਨਹੀਂ ਹੋਏ।
ਹੂੰ।
ਕਿਉਂ? ਜਿਹੜਾ ਵੀਰ ਜਨਾਦ ਸੀ ਉਹਦੇ ਕੋਲੇ ਵਰ ਸੀਗਾ ਕਿ ਵੀਰ ਜਨਾਦ ਹੈੱਡ ਸੀ ਸਾਰੇ ਦੈਂਤਾਂ ਦਾ, ਮੁਖੀ ਸੀ, ਸਰਦਾਰ।
ਹੂੰ। ਅੱਛਾ। ਹੂੰ। ਠੀਕ ਹੈ ਜੀ।
ਉਹ ਜਿੱਥੇ ਵੀ ਉਹਦੇ ਖੂਨ ਦਾ ਤੁਪਕਾ ਡਿੱਗਦਾ ਸੀ ਉੱਥੇ ਹੀ ਹੋਰ ਰਾਖਸ਼ ਪੈਦਾ ਹੋ ਜਾਂਦੇ ਸੀ।
ਅੱਛਾ।
ਹੁਣ ਜੇ ਕਿਸੇ ਦੇ ਆਪਾਂ ਫੱਟ ਮਾਰਾਂਗੇ, ਖੂਨ ਦੇ ਤੁਪਕੇ ਤਾਂ ਡਿੱਗਣਗੇ ਹੀ ਡਿੱਗਣਗੇ।
ਖੂਨ ਨਿਕਲੂਗਾ। ਹੂੰ।
ਉਹ ਇਸ ਤਰ੍ਹਾਂ ਕਰਕੇ ਆਖਰ ਨੂੰ ਫਿਰ ਇਹ ਸ਼ਕਤੀ ਵੀ ਉੱਥੋਂ ਸਾਈਡ 'ਤੇ ਹੋ ਗਈ ਅਤੇ ਪਹਾੜਾਂ ਨੂੰ ਆ ਗਈ,
ਅੱਛਾ ਜੀ।
ਹੇਮਕੁੰਟ ਸਾਹਿਬ ਵਾਲੀ ਜਗ੍ਹਾ 'ਤੇ।
ਠੀਕ ਹੈ।
ਪਿੱਛੇ ਰਾਖਸ਼ ਅਤੇ ਉੱਥੇ ਸਮੁੰਦਰ ਰਿਖੀ ਜੀ ਤੇਗ ਬਹਾਦਰ ਜੀ ਦੇ ਰੂਪ 'ਚੋਂ ਅਗਲੇ ਜਨਮ 'ਚ ਆਉਂਦੇ ਆ, ਕਲਯੁੱਗ ਦੇ ਵਿੱਚ ਆਉਂਦੇ ਆ।
ਹੂੰ। ਹੂੰ। ਠੀਕ ਹੈ ਜੀ।
ਉਸ ਟਾਈਮ ਸਤਯੁੱਗ ਦੀ ਗੱਲ ਹੈ, ਉਦੋਂ ਸਮੁੰਦਰ ਰਿਖੀ ਜੀ ਨਾਮ ਸੀ ਉਹਨਾਂ ਦਾ।
ਹੂੰ। ਅੱਛਾ ਜੀ।
ਹਾਂ, ਸ਼ਸਤਰਧਾਰੀ ਨਹੀਂ ਸੀਗੇ ਉਹ, ਕੇਵਲ ਸਾਧੂ ਸੀਗੇ ਤਪ ਕਰਨ ਵਾਲੇ, ਸ਼ਸਤਰਧਾਰੀ ਨਹੀਂ ਸੀ, ਛਤਰੀ ਨਹੀਂ ਸੀ ਉਦੋਂ।
ਅੱਛਾ ਜੀ। ਠੀਕ ਹੈ ਜੀ।
ਅਤੇ ਸ਼ੇਰ ਦੀ ਖੱਲ ਉੱਤੇ ਬੈਠੇ ਸੀਗੇ, ਤਪ ਕਰ ਰਹੇ ਸੀ।
ਅੱਛਾ। ਹੂੰ।
ਅਤੇ ਉਹ ਆਦਿ ਸ਼ਕਤੀ ਨੇ ਆ ਕੇ ਕਿਹਾ ਵੀ ਮਹਾਂਪੁਰਖੋ, ਵੀ ਮੇਰੇ ਮਗਰ ਬਹੁਤ ਬੇਅੰਤ ਤਾਦਾਦ ਦੇ ਵਿੱਚ ਰਾਖਸ਼ ਚੜ੍ਹੇ ਆਉਂਦੇ ਆ, ਕਿਰਪਾ ਕਰੋ, ਮੇਰੀ ਰੱਖਿਆ ਕਰੋ।
ਹੂੰ। ਹੂੰ।
ਤਾਂ ਉਹਨਾਂ ਨੇ ਆਪਦੀ ਸ਼ਕਤੀ ਨਾਲ ਗੁਪਤ ਕਰ ਲਿਆ ਆਦਿ ਸ਼ਕਤੀ ਨੂੰ।
ਅੱਛਾ ਜੀ। ਹੂੰ।
ਉੱਥੇ ਰਾਖਸ਼ ਆ ਗਏ। ਹੁਣ ਰਾਖਸ਼ਾਂ ਦੀ ਬੋਲੀ ਰਾਖਸ਼ਾਂ ਵਾਲੀ ਹੁੰਦੀ ਆ, ਕਹਿੰਦੇ ਉਹ ਬਾਬਾ, ਉਹ ਆਪਾਂ ਲਫ਼ਜ਼ ਇੱਥੇ ਵਰਤ ਵੀ ਨਹੀਂ ਸਕਦੇ ਵੀ ਇੱਥੇ ਕੋਈ ਇਸਤਰੀ ਤਾਂ ਨਹੀਂ ਆਈ।
ਹੂੰ।
ਉਹਨਾਂ ਨੇ ਤਾਂ ਬਹੁਤ ਗਲਤ ਸ਼ਬਦ ਵਰਤਿਆ ਸੀ, ਪਰ ਆਪਾਂ ਨਹੀਂ ਵਰਤ ਸਕਦੇ ਵੀ ਇੱਥੇ ਕੋਈ ਜਨਾਨੀ ਤਾਂ ਨਹੀਂ ਆਈ, ਐਂ ਕਹਿ ਸਕਦੇ ਹਾਂ ਚਲੋ।
ਹੂੰ। ਜੀ। ਹੂੰ। ਹੂੰ।
ਅਤੇ ਉਹ ਕਹਿੰਦੇ ਵੀ ਉਹ ਮੂਰਖੋ, ਉਹ ਅਕਾਲ ਪੁਰਖ ਦੀ ਸ਼ਕਤੀ ਹੈ, ਸਭ ਦੀ ਮਾਤਾ ਹੈ, ਸਾਰੀ ਧਰਤੀ ਦੀ ਮਾਤਾ ਹੈ, ਤੂੰ ਤੇ ਮਾਤਾ ਨੂੰ ਐਂ ਬੋਲੀਦਾ ਹੁੰਦਾ।
ਹੂੰ। ਹੂੰ। ਹੂੰ।
ਉਹ ਕਹਿੰਦੇ ਇਹ ਬਾਬਾ ਵੀ ਉਹਦੇ ਨਾਲ ਦਾ ਹੀ, ਇਹਨੂੰ ਵੱਢੋ ਇੱਥੇ।
ਹੂੰ।
ਉਹ ਜਦੋਂ ਵੱਢਣ ਲੱਗੇ, ਸਮੁੰਦਰ ਰਿਖੀ ਜੀ 'ਤੇ ਵਾਰ ਕਰਨ ਲੱਗੇ, ਹੁਣ ਆਪ ਤਾਂ ਸ਼ਸਤਰਧਾਰੀ ਹੈ ਹੀ ਨਹੀਂ ਸੀ ਉਹ, ਤਾਂ ਉਹਨਾਂ ਨੇ ਆਪਦੇ ਥੱਲੇ ਵਿਛਾਈ ਹੋਈ ਸ਼ੇਰ ਦੀ ਖੱਲ ਜ਼ੋਰ ਨਾਲ ਝਾੜੀ।
ਹੂੰ। ਹੂੰ।
ਜੋ ਸ਼ੇਰ ਦੀ ਖੱਲ ਜ਼ੋਰ ਨਾਲ ਝਾੜੀ, ਉਹਦੇ 'ਚੋਂ ਪ੍ਰਗਟ ਹੋਏ ਦੁਸ਼ਟ ਦਮਨ ਜੀ, ਤਿਆਰ ਬਰ ਤਿਆਰ ਸ਼ਸਤਰਾਂ ਨਾਲ ਲੈਸ।
ਅੱਛਾ।
ਅਤੇ ਜਿੰਨੇ ਉਹ ਸ਼ੇਰ ਦੀ ਖੱਲ ਦੇ ਵਾਲ ਝੜੇ ਸੀ, ਡਿੱਗੇ ਸੀ, ਉਹਦੇ ਬੱਬਰ ਸ਼ੇਰ ਪ੍ਰਗਟ ਹੋ ਗਏ ਉੱਥੇ।
ਹੂੰ। ਅੱਛਾ ਜੀ।
ਸ਼ੇਰ, ਬੱਬਰ ਸ਼ੇਰ, ਜਿਹੜਾ ਲਾਇਨ ਕਹਿ ਦਿੰਦੇ ਆਪਾਂ।
ਠੀਕ ਹੈ। ਹੂੰ।
ਤਾਂ ਦੁਸ਼ਟ ਦਮਨ ਜੀ ਕਹਿੰਦੇ ਵੀ ਦੱਸੋ ਪਿਤਾ ਜੀ ਕੀ ਹੁਕਮ ਹੈ?
ਹੂੰ।
ਉਹ ਕਹਿੰਦੇ ਵੀ ਆਹ ਸ਼ੇਰਾਂ ਨੂੰ ਨਾਲ ਲੈ ਲਓ, ਆਦਿ ਸ਼ਕਤੀ ਦੀ ਸਹਾਇਤਾ ਕਰੋ, ਵੀ ਰਾਖਸ਼ਾਂ ਨੂੰ ਫਤਿਹ ਕਰੋ।
ਹੂੰ। ਹੂੰ।
ਠੀਕ ਹੈ।
ਠੀਕ ਹੈ ਜੀ।
ਕਿਉਂ ਉਹ ਵੀਰ ਜਨਾਦ ਨੂੰ ਜਿਵੇਂ ਬਰਸੀ ਉਹਦੇ ਖੂਨ ਦੇ ਤੁਪਕੇ ਡਿੱਗਦੇ ਸੀ, ਉਨੀ ਹੋਰ ਪੈਦਾ ਹੋ ਜਾਂਦੇ ਸੀ।
ਹੂੰ।
ਉਹ ਕਹਿੰਦੇ ਵੀ ਤੁਸੀਂ ਵੱਢੀ ਜਾਇਓ, ਸ਼ੇਰ ਖੂਨ ਪੀ ਜਾਣਗੇ, ਤੁਪਕਾ ਥੱਲੇ ਡਿੱਗਣ ਹੀ ਨਾ ਦਿਓ।
ਹੂੰ। ਠੀਕ ਹੈ ਜੀ।
ਉਹ ਫਿਰ ਸ਼ਕਤੀ ਦੀ ਸਹਾਇਤਾ ਕਰੀ ਦੁਸ਼ਟ ਦਮਨ ਜੀ ਨੇ, ਅਤੇ ਉਹਨੇ ਰਾਖਸ਼ਾਂ ਨੂੰ ਵੱਢਿਆ ਉਹਨਾਂ ਨੇ, ਸ਼ੇਰ ਖੂਨ ਪੀ ਕੇ ਥੱਲੇ ਤੁਪਕਾ ਕੋਈ ਡਿੱਗਣ ਹੀ ਨਹੀਂ ਦਿੱਤਾ, ਸਮਾਪਤ ਕਰਤੇ।
ਹੂੰ। ਵਾਹ। ਹੂੰ। ਹੂੰ।
ਕਾਫੀ ਸਮਾਂ ਲੱਗਿਆ ਇਹਨੂੰ, ਕਾਫੀ ਸਮਾਂ, ਮਤਲਬ ਕਈ ਸੌ ਸਾਲ ਹਾਂ ਯੁੱਧ ਚੱਲਦਾ ਰਿਹਾ।
ਹੂੰ। ਅੱਛਾ।
ਉਸ ਤੋਂ ਬਾਅਦ ਯੁੱਧ ਕਰਕੇ ਫਤਿਹ ਕਰਕੇ ਤਾਂ ਸ਼ਕਤੀ ਤੋਂ ਮਹਾਰਾਜ ਨੇ ਵਾਅਦਾ ਵੀ ਸ਼ਕਤੀ ਨੇ ਕਰਿਆ ਵੀ ਜਦੋਂ ਤੁਹਾਨੂੰ ਅੱਗੇ ਕਲਯੁੱਗ 'ਚ ਵੀ ਸਾਡੀ ਲੋੜ ਪਊਗੀ, ਮੇਰੇ ਲਾਇਕ, ਤਾਂ ਵੀ ਮੈਂ ਜ਼ਰੂਰ ਉੱਥੇ ਆਪ ਜੀ ਦੀ ਸਹਾਇਤਾ ਕਰੂੰ।
ਹੂੰ। ਅੱਛਾ ਜੀ।
ਇਸੇ ਕਰਕੇ ਜਦੋਂ ਮਹਾਰਾਜ ਨੇ ਚੰਡੀ ਪ੍ਰਗਟ ਕੀਤੀ ਹੈ ਨਾ, ਉਗਰ ਰੂਪ ਦੇ ਵਿੱਚ ਪ੍ਰਗਟ ਕਰੀ ਹੈ ਨੈਣਾ ਦੇਵੀ ਵਾਲੇ ਟਿੱਲੇ ਦੇ ਉੱਤੇ, ਠੀਕ ਹੈ, ਉਦੋਂ ਪੰਡਤ ਕੇਸੋ ਦਾਸ ਸੀ ਨਾਲ, ਪੰਡਤ ਡਰ ਕੇ ਭੱਜ ਗਿਆ ਸੀ ਜਦੋਂ ਬਹੁਤ ਪ੍ਰਚੰਡ ਰੂਪ ਦੇ ਵਿੱਚ ਆਦਿ ਸ਼ਕਤੀ ਨੇ ਦਰਸ਼ਨ ਦਿੱਤੇ, ਬਹੁਤ ਵੱਡਾ ਭਿਅੰਕਰ ਸਰੂਪ ਹੈ ਨਾ।
ਹੂੰ। ਹੂੰ। ਜੀ। ਹਾਂ। ਹੂੰ। ਹੂੰ।
ਅਤੇ ਉਦੋਂ ਮਤਲਬ ਦਸਵੇਂ ਪਾਤਸ਼ਾਹ ਨੂੰ ਵਰ ਦਿੱਤਾ ਉੱਥੇ
ਹੂੰ।
ਆਦਿ ਸ਼ਕਤੀ ਨੇ, ਜਿਹਨੂੰ ਕਈ ਲੋਕ ਗਲਤ ਪਾਸੇ ਵੀ ਲੈ ਜਾਂਦੇ ਵੀ ਦੁਰਗਾ ਨੇ ਵਰ ਦਿੱਤਾ, ਕੋਈ ਕਹਿੰਦਾ ਕਾਲੀ ਨੇ ਵਰ ਦਿੱਤਾ, ਕੋਈ ਕਹਿੰਦਾ ਕੋਈ ਕਿਵੇਂ ਕੋਈ ਕਿਵੇਂ, ਹੈ ਨਾ।
ਅੱਛਾ ਜੀ। ਹੂੰ।
ਇਹ ਜਿਹੜੀ ਆਦਿ ਸ਼ਕਤੀ ਹੈ ਨਾ, ਆਦਿ ਸ਼ਕਤੀ ਪਰਮੇਸ਼ਰ ਦੀ ਸ਼ਕਤੀ ਪੂਰੇ ਭਾਰਤ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਅਲੱਗ-ਅਲੱਗ ਰੂਪਾਂ 'ਚ ਇਹਨੂੰ ਅਲੱਗ-ਅਲੱਗ ਧਰਮਾਂ 'ਚ ਅਲੱਗ-ਅਲੱਗ ਰੂਪਾਂ 'ਚ ਪੂਜਿਆ ਜਾਂਦਾ ਹੈ।
ਹੂੰ। ਅੱਡ ਅੱਡ ਨਾਮਾਂ ਨਾਲ ਪੂਜਿਆ ਜਾਂਦਾ। ਹੂੰ।
ਹਾਂ, ਕੋਈ ਦੁਰਗਾ ਦੇ ਨਾਮ ਨਾਲ ਪੂਜਦਾ ਹੈ, ਕੋਈ ਜਵਾਲਾ ਦੇਵੀ ਦੇ ਨਾਮ ਨਾਲ ਪੂਜਦਾ ਹੈ, ਕੋਈ ਨੈਣਾ ਦੇਵੀ ਦੇ ਨਾਮ ਨਾਲ, ਕੋਈ ਆਪਾਂ ਕਹਿ ਦਈਏ ਸਰਸਵਤੀ ਦੇ ਨਾਮ ਨਾਲ ਪੂਜਦਾ ਹੈ।
ਹੂੰ। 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 ਹਾਂ।
ਇਹ ਰੂਪ ਸਾਰੇ ਉਹਦੇ ਹੀ ਹੈ। ਕੋਈ ਕਾਲੀ ਦੇ ਰੂਪ 'ਚ ਪੂਜਦਾ ਹੈ, ਹੈ ਨਾ, ਕੋਈ ਵੈਸ਼ਨੋ ਦੇਵੀ ਦੇ ਰੂਪ 'ਚ ਹੈ।
ਕੋਈ ਵੈਸ਼ਨੋ ਦੇ ਕੋਈ।
ਉਹ ਪਰਮੇਸ਼ਰ ਦੀ ਸ਼ਕਤੀ,
ਠੀਕ ਹੈ ਜੀ।
ਠੀਕ ਹੈ, ਆਦਿ ਸ਼ਕਤੀ ਹੈ ਵਾਹਿਗੁਰੂ ਦੀ।
ਹੂੰ। ਹੂੰ।
ਅਤੇ ਉਹ ਫਿਰ ਉੱਥੇ ਮਤਲਬ ਇਹ ਵੀ ਹੋਇਆ ਸੀਗਾ ਵੀ ਤੁਸੀਂ ਸਾਨੂੰ ਆਪਦੇ ਨਾਲ ਰੱਖਿਓ, ਦਸਵੇਂ ਪਾਤਸ਼ਾਹ ਨਾਲ ਬਚਨ ਹੋਇਆ ਸੀਗਾ, ਹੈ ਨਾ।
ਹੂੰ। ਜੀ।
ਇਸੇ ਕਰਕੇ ਜਦੋਂ ਮਾਤਾ ਜੀ ਦਾ ਗੁਰੂ ਘਰ ਦੇ ਵਿੱਚ ਆਗਮਨ ਹੋਇਆ ਤਾਂ ਕੁਆਰਾ ਡੋਲਾ ਮਾਤਾ ਜੀ ਰਹੇ ਨੇ ਗੁਰੂ ਘਰ ਦੇ ਵਿੱਚ।
ਹੂੰ।
ਮਾਤਾ ਸਾਹਿਬ ਦੇਵਾਂ ਜੀ ਆਦਿ ਸ਼ਕਤੀ ਦਾ ਹੀ ਰੂਪ ਸੀਗੇ।
ਰੂਪ ਸੀ। ਅੱਛਾ ਜੀ।
ਇਸੇ ਕਰਕੇ ਆਨੰਦ ਕਾਰਜ ਨਹੀਂ ਮਹਾਰਾਜ ਨੇ ਕਰਾਇਆ। ਇੱਕ ਲੌਜਿਕ ਇਹ ਵੀ ਆ, ਇੱਕ ਇਹ ਵੀ ਹੈ ਵੀ ਉਹਨਾਂ ਨੇ ਬ੍ਰਹਮਚਰਜ ਧਾਰਨ ਕਰ ਲਿਆ ਸੀ, ਇੱਕ ਇਹ ਵੀ ਹੈ ਵੀ ਮਤਲਬ ਵੀ ਆਨੰਦ ਕਾਰਜ ਨਹੀਂ ਉਹਨਾਂ ਨੇ ਕਰਵਾਇਆ।
ਹੂੰ। ਹੂੰ। ਠੀਕ ਹੈ ਜੀ।
ਅਤੇ ਮਹਾਰਾਜ ਸਿਰਫ ਪ੍ਰਸ਼ਾਦਾ ਛਕਣ ਹੀ ਜਾਂਦੇ ਹੁੰਦੇ ਸੀ ਅਤੇ ਮਾਤਾ ਜੀ ਦਾ ਇਹ ਨੇਮ ਸੀਗਾ, ਉਹਨਾਂ ਦਾ ਪ੍ਰਣ ਸੀਗਾ ਵੀ ਦਸਵੇਂ ਪਾਤਸ਼ਾਹ ਦੇ ਦਰਸ਼ਨ ਕਰੇ ਬਿਨਾਂ ਆਪ ਪ੍ਰਸ਼ਾਦਾ ਨਹੀਂ ਸੀ ਛਕਦੇ।
ਹੂੰ। ਹੂੰ। ਹੂੰ।
ਜਦੋਂ ਮਹਾਰਾਜ ਨੇ ਉੱਥੇ ਲੀਲਾ ਵਰਤਾਉਣੀ ਸੀ ਸੱਚਖੰਡ ਜਾਣ ਦੀ, ਉਦੋਂ ਥੋੜ੍ਹਾ ਟਾਈਮ ਪਹਿਲਾਂ ਮਾਤਾ ਸੁੰਦਰਾਂ ਜੀ ਨੂੰ ਔਰ ਮਾਤਾ ਸੁੰਦਰ ਦੇਵੀ ਜੀ ਨੂੰ ਅਤੇ ਮਾਤਾ ਸਾਹਿਬ ਦੇਵਾਂ ਜੀ ਨੂੰ ਦਿੱਲੀ ਵਿਖੇ ਭੇਜਣ ਲਈ ਕਹਿ ਤਾ ਸੀ। ਅਤੇ ਮਾਤਾ ਜੀ ਨੇ ਉੱਥੇ ਬੇਨਤੀ ਕਰੀ ਵੀ ਮੇਰਾ ਤਾਂ ਵੀ ਹੇ ਪਤੀ ਦੇਵ, ਮੇਰਾ ਤਾਂ ਮਤਲਬ ਪਰਨ ਹੈ ਵੀ ਮੈਂ ਆਪ ਜੀ ਦੇ ਦਰਸ਼ਨ ਕਰੇ ਬਿਨਾਂ ਪ੍ਰਸ਼ਾਦਾ ਨਹੀਂ ਛਕਦੀ, ਮੇਰਾ ਨਿਯਮ ਕਿਵੇਂ ਨਿਭੂਗਾ ਇਹ?
ਅੱਛਾ ਜੀ, ਪਹਿਲਾਂ ਸੁਨੇਹਾ ਦਿੱਤਾ। ਹੂੰ। ਹੂੰ।
ਤਾਂ ਮਹਾਰਾਜ ਨੇ ਉੱਥੇ ਆਪਦੇ ਸ਼ਸਤਰ ਦਿੱਤੇ ਮਾਤਾ ਜੀ ਨੂੰ, ਗੁਰਜ ਦਿੱਤਾ ਜਿਹੜਾ ਛੇਵੇਂ ਪਾਤਸ਼ਾਹ ਦਾ ਸੀਗਾ, ਜਿਹਨੂੰ ਗਦਾ ਵੀ ਕਹਿ ਦਿੰਦੇ ਆਪਾਂ, ਹੁਣ ਵੀ ਬੁੱਢਾ ਦਲ ਦੇ ਤੋਸ਼ੇਖਾਨੇ 'ਚ ਹੈ, ਤੁਸੀਂ YouTube 'ਤੇ ਦਰਸ਼ਨ ਕਰ ਸਕਦੇ ਹੋ ਉਹਦੇ।
ਅੱਛਾ ਜੀ। ਠੀਕ। ਹੂੰ। ਹੂੰ। ਅੱਛਾ ਜੀ। ਠੀਕ ਹੈ ਜੀ।
ਉਹੀ ਗੁਰਜ ਮਾਰ ਕੇ ਮਹਾਰਾਜ ਨੇ ਚਮਕੌਰ ਦੀ ਗੜ੍ਹੀ 'ਚ ਜਦੋਂ ਨਾਹਰ ਖਾਨ ਨੇ ਪੌੜੀ ਲਾਈ ਸੀ ਨਾ, ਮਹਾਰਾਜ ਨੇ 30 ਸੇਰ ਭਾਰਾ ਗੁਰਜ ਮਾਰਿਆ ਸੀ ਸਿਰ 'ਚ, ਉਹੀ ਗੁਰਜ ਸੀ।
ਹੂੰ। ਹੂੰ। ਅੱਛਾ ਜੀ।
ਹਾਂ, ਛੇਵੇਂ ਪਾਤਸ਼ਾਹ ਕੋਲੇ ਵੀ ਗੁਰਜ ਰਿਹਾ।
ਹੂੰ।
ਫਿਰ ਉਹ ਮਾਤਾ ਜੀ ਦਸਵੇਂ ਪਾਤਸ਼ਾਹ ਕੋਲੇ ਆ ਗਿਆ ਅਤੇ ਦਸਵੇਂ ਪਾਤਸ਼ਾਹ ਨੇ ਮਾਤਾ ਜੀ ਨੂੰ ਬਖਸ਼ਿਸ਼ ਕਰਿਆ।
ਹੂੰ।
ਤਾਂ ਮਾਤਾ ਜੀ ਉਹਨਾਂ ਸ਼ਸਤਰਾਂ ਦੇ ਦਰਸ਼ਨ ਕਰਕੇ ਅਤੇ ਫਿਰ ਪ੍ਰਸ਼ਾਦਾ ਛਕਦੇ ਸੀ। ਦਿੱਲੀ ਵਿਖੇ ਰਹੇ ਆ ਮਾਤਾ ਜੀ, ਉੱਥੇ ਹੀ ਸੱਚਖੰਡ ਗਏ ਆ।
ਠੀਕ ਹੈ ਜੀ।
ਮਾਤਾ ਸੁੰਦਰ ਦੇਵੀ ਜੀ ਵੀ ਉਸ ਇਲਾਕੇ ਦੇ ਵਿੱਚ ਹੀ ਸੱਚਖੰਡ ਗਏ ਆ, ਦਿੱਲੀ ਦੇ ਨੇੜੇ ਤੇੜੇ।
ਠੀਕ ਹੈ ਜੀ।
ਅਤੇ ਉਹ ਗੁਰਜ ਫਿਰ ਮਾਤਾ ਜੀ ਨੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਬੁੱਢਾ ਦਲ ਦੇ ਮੁਖੀ ਹੋਏ ਹੈ, ਉਹਨਾਂ ਨੂੰ ਬਖਸ਼ਿਸ਼ ਕਰਿਆ।
ਹੂੰ। ਹੂੰ। ਠੀਕ ਹੈ ਜੀ।
ਉਹਨਾਂ ਕੋਲੇ ਵੀ ਉਹ ਗੁਰਜ ਰਿਹਾ।
ਰਿਹਾ। ਹੂੰ।
ਹੋਰ ਵੀ ਇੱਕ ਦੋ ਸ਼ਸਤਰ ਉਹਨਾਂ ਨੇ ਬਖਸ਼ਿਸ਼ ਕਰੇ ਮਾਤਾ ਜੀ ਨੇ ਮਹਾਰਾਜ ਦੇ, ਕਿਉਂ ਪੰਥ ਦੇ ਆਉਣ ਵਾਲੇ ਜਥੇਦਾਰ ਸੀਗੇ ਉਹ।
ਠੀਕ ਹੈ ਜੀ। ਠੀਕ ਹੈ ਜੀ। ਹੂੰ।
ਅਤੇ ਨਵਾਬ ਜੀ ਕੋਲੇ ਭੇਜਿਆ, ਨਵਾਬ ਕਪੂਰ ਸਿੰਘ ਜੀ ਕੋਲੇ ਆਪ ਚਿੱਠੀ ਲਿਖ ਕੇ ਇਹ ਲਿਖਿਆ ਵੀ ਇਹ ਸਾਡਾ ਪਾਲਿਆ ਹੋਇਆ ਪੁੱਤਰ ਹੈ,
ਹੂੰ। ਹੂੰ। ਹੂੰ।
ਸਾਡਾ ਪਾਲਿਆ ਹੋਇਆ ਪੁੱਤਰ ਹੈ, ਵੀ ਇਹਨਾਂ ਨੂੰ ਅੱਗੇ ਦੀ ਜਿਹੜੀ ਜੋ ਜੰਗ ਯੁੱਧ ਦੀ ਸਿੱਖਿਆ ਉਹ ਤੁਸੀਂ ਦੇਣੀ ਹੈ।
ਠੀਕ ਹੈ ਜੀ।
ਜਿਹੜੀ ਗ੍ਰੰਥ ਸੰਥਿਆ ਸੀ ਉੱਥੇ ਮਾਤਾ ਜੀ ਨੇ, ਜਿਵੇਂ ਆਪਾਂ ਕਹਿੰਦੇ ਵੀ ਅੱਜ ਯੂਨੀਵਰਸਿਟੀਆਂ 'ਚ ਬੱਚੇ ਪੜ੍ਹਦੇ ਆ, ਮਾਤਾ ਜੀ ਨੇ ਉੱਥੇ ਦਿੱਲੀ ਦੇ ਜੋ ਉੱਥੇ ਫਾਰਸੀ ਦੇ ਮਦਰਸੇ ਸੀ ਉਹਨਾਂ 'ਚ ਵੀ ਫਾਰਸੀ ਵੀ ਪੜ੍ਹਾਈ।
ਹੂੰ। ਅੱਛਾ, ਮਾਤਾ ਜੀ ਨੇ।
ਹਾਂਜੀ ਹਾਂ, ਆਪ ਭੇਜ ਕੇ।
ਅੱਛਾ। ਠੀਕ ਹੈ ਜੀ।
ਅਤੇ ਕੀਰਤਨ ਉਹ ਪਹਿਲਾਂ ਹੀ ਬਹੁਤ ਸੋਹਣਾ ਕਰਦੇ ਸੀ ਅਤੇ ਮਾਤਾ ਜੀ ਨੇ ਵੀ ਸਿਖਾਇਆ।
ਹੂੰ।
ਜਿਹੜੀ ਸਭ ਸੰਥਿਆ ਹੋਈ ਨਾ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਜੀ ਦੀ, ਪੰਥ ਪਾਤਸ਼ਾਹ ਦੀ, ਉਹ ਖੁਦ ਮਾਤਾ ਸੁੰਦਰ ਕੌਰ ਜੀ ਨੇ, ਸੁੰਦਰ ਦੇਵੀ ਜੀ ਨੇ ਆਪ ਕਰਾਈ।
ਅੱਛਾ ਜੀ।
ਹੁਣ ਵੈਸੇ ਆਪਾਂ ਕਹਿ ਦਿੰਦੇ ਹਾਂ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ, ਨਹੀਂ, ਉਹਨਾਂ ਦਾ ਨਾਮ ਮਾਤਾ ਸਾਹਿਬ ਦੇਵਾਂ ਜੀ ਹੀ ਹੈ।
ਹੂੰ। ਠੀਕ ਹੈ ਜੀ।
ਮਾਤਾ ਜੀ ਦੇ ਹੁਕਮਨਾਮੇ 'ਚ ਉਹਨਾਂ ਦੇ ਆਪਦੇ ਸਾਈਨ ਵੀ ਮਾਤਾ ਸਾਹਿਬ ਦੇਵਾਂ ਜੀ ਹੈ।
ਠੀਕ ਹੈ ਜੀ।
ਮਾਤਾ ਸੁੰਦਰਾਂ ਜੀ ਦੇ ਵੀ ਮਾਤਾ ਸੁੰਦਰ ਦੇਵੀ ਜੀ ਸਾਈਨ ਹੈ।
ਠੀਕ ਹੈ ਜੀ।
ਠੀਕ ਹੈ, ਚਲੋ ਇਹਦੇ 'ਤੇ ਤਾਂ ਵੈਸੇ ਐਵੇਂ ਪਾਣੀ 'ਚ ਮਧਾਣੀ ਪਾਉਣੀ ਹੋਵੇ ਤਾਂ ਜਿੱਡੀ ਮਰਜ਼ੀ ਲੰਬੀ ਪਾ ਲੇ, ਕੋਈ ਹੋਰ ਆਪਣੇ ਨਾਲ ਚਰਚਾ ਕਰਨ ਲੱਗ ਜਾਊ, ਉਹ ਆਪਦੇ ਤੱਥ ਧਰਨ ਲੱਗ ਜੂਗਾ।
ਠੀਕ ਹੈ ਜੀ। ਹੂੰ। ਹੂੰ।
ਠੀਕ ਹੈ, ਇਸ ਕਰਕੇ ਚਲੋ ਇਹਨੂੰ ਗੱਲ ਨੂੰ ਇੱਥੇ ਕੁ ਤੱਕ ਹੀ ਰੱਖਦੇ ਹਾਂ।
ਹੂੰ।
ਤਾਂ ਫਿਰ ਮਾਤਾ ਜੀ ਦਿੱਲੀ ਆ ਕੇ ਹੀ ਇੱਥੇ ਆ ਕੇ ਸੱਚਖੰਡ ਗਏ ਆ।
ਹੂੰ।
ਉਹ ਆਦਿ ਸ਼ਕਤੀ ਦਾ ਰੂਪ ਸੀਗੇ ਮਾਤਾ ਜੀ, ਕੁਵਾਰਾ ਡੋਲਾ ਗੁਰੂ ਘਰ 'ਚ ਰਹੇ, ਬ੍ਰਹਮਚਰਜ ਦਾ ਹੀ ਪਾਲਣ ਕਰਿਆ ਉਹਨਾਂ ਨੇ।
ਠੀਕ ਹੈ ਜੀ। ਠੀਕ ਹੈ ਜੀ। ਇੱਕ ਬਾਬਾ ਜੀ ਮੰਨ ਲਓ ਗੱਲ ਜੁੜ ਜਾਂਦੀ ਆ ਵੀ ਮਾਤਾ ਜੀ ਦਾ ਚੌਂਕੜੇ ਦੀ ਜਿਹੜੀ ਸਿੱਖਾਂ ਦੇ ਵਿੱਚ ਬਹੁਤ ਵੱਡੀ ਅਹਿਮੀਅਤ ਹੈ ਜੀ, ਹੈ ਨਾ? ਅਤੇ ਉਹ ਚੌਂਕੜੇ ਬਾਰੇ ਦੱਸੋ ਜੀ, ਮਾਤਾ ਜੀ ਦਾ ਅਧਿਆਤਮ ਸਫ਼ਰ ਕਿਹੋ ਜਿਹਾ ਸੀ?
ਦੇਖੋ ਮਾਤਾ ਜੀ ਤਾਂ ਹੈ ਹੀ ਆਦਿ ਸ਼ਕਤੀ ਦਾ ਰੂਪ ਸੀਗੇ, ਉਹਨਾਂ ਦੇ ਅਧਿਆਤਮ ਦੀ ਆਪਾਂ ਕੀ ਵਰਣਨ ਕਰ ਸਕਦੇ ਹਾਂ?
ਹੂੰ। ਜੀ।
ਜਿਵੇਂ ਆਪਾਂ ਹੁਣ ਗੁਰੂ ਨਾਨਕ ਸਾਹਿਬ ਬਾਰੇ ਕਹਿ ਦਿੰਦੇ ਹਾਂ ਵੀ ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ,
ਹੂੰ। ਜੀ।
ਵੀ ਆਪ ਨਿਰੰਕਾਰ ਕਰੋੜਾਂ ਕਲਾਂ ਧਾਰਨ ਕਰਕੇ ਇਸ ਜਗਤ ਵਿੱਚ ਆਏ।
ਹੂੰ।
ਇਹਦਾ ਆਪਾਂ ਹੁਣ ਗੁਰੂ ਨਾਨਕ ਸਾਹਿਬ ਦਾ ਜੇ ਆਪਾਂ ਕੋਈ ਮਾਫ ਕਰਨਾ, ਹੁਣ ਜਿਵੇਂ ਸਮੁੰਦਰ ਦਾ ਮੱਛੀ ਅੰਤ ਕਿਵੇਂ ਪਾ ਲੂ ਸਮੁੰਦਰ ਦਾ?
ਨਹੀਂ ਪਾ ਸਕਦੇ।
ਸਮੁੰਦਰ ਦਾ ਅੰਤ ਤਾਂ ਅੱਜ ਕੱਲ੍ਹ ਦੀ ਸਾਇੰਸ ਨਹੀਂ ਪਾ ਸਕਦੀ, ਮੱਛੀ ਕਿਵੇਂ ਪਾ ਲੂ?
ਹੂੰ। ਹੂੰ।
ਇਸ ਕਰਕੇ ਆਪਾਂ ਮਾਤਾ ਜੀ ਦੇ ਅਧਿਆਤਮ ਬਾਰੇ ਆਪਾਂ ਕੀ ਕਹਿ ਸਕਦੇ ਹਾਂ? ਹੁਣ ਇਹ ਥੋੜ੍ਹੀ ਕਹਿ ਸਕਦੇ ਹਾਂ ਮਾਤਾ ਜੀ ਇੰਨੇ ਪਾਠ ਸੁਖਮਨੀ ਸਾਹਿਬ ਦੇ ਕਰਦੇ ਸੀ, ਇਹ ਵੀ ਝੂਠ ਹੋਊਗਾ ਫਿਰ।
ਹੂੰ। ਹੂੰ।
ਜਿਵੇਂ ਅੱਜ ਕੱਲ੍ਹ ਦੇ ਕਹਿੰਦੇ 101 ਪਾਠ ਜਪਜੀ ਸਾਹਿਬ ਦੇ,
ਹੂੰ।
50 ਪਾਠ ਚੌਪਈ ਸਾਹਿਬ ਦੇ, ਮੈਂ ਵੀ ਕਹਿ ਸਕਦਾ ਵੀ ਮਾਤਾ ਜੀ ਇੰਨੀਆਂ ਮਾਲਾਂ ਫੇਰਦੇ ਸੀ, ਇੰਨੇ ਚੌਪਈ ਸਾਹਿਬ ਦੇ ਪਾਠ ਕਰਦੇ, ਇੰਨੇ ਸੁਖਮਨੀ ਸਾਹਿਬ ਕਰਦੇ ਸੀ।
ਹੂੰ।
ਉਹ ਗੱਲ ਨਹੀਂ ਨਾ ਹੈਗੀ।
ਹੂੰ। ਹੂੰ।
ਮਾਤਾ ਜੀ ਦੇ ਅਧਿਆਤਮ ਬਾਰੇ ਆਪਾਂ ਕੀ ਵਰਣਨ ਕਰ ਸਕਦੇ ਹਾਂ?
ਜੀ।
ਪਰ ਹਾਂ, ਮਾਤਾ ਜੀ ਦਾ ਨੇਮ ਬਹੁਤ ਵੱਡਾ ਸੀ, ਖੁਦ ਆਦਿ ਸ਼ਕਤੀ ਦਾ ਰੂਪ ਮਾਤਾ ਜੀ।
ਜੀ। ਜੀ।
ਅਜੋਕੇ ਸਮੇਂ ਵਿੱਚ ਵੀ ਜਿਨ੍ਹਾਂ ਗੁਰਮੁਖਾਂ ਨੂੰ ਦਰਸ਼ਨ ਹੋਏ ਆ, ਮਾਤਾ ਜੀ ਦਾ ਕੱਦ ਬਹੁਤ ਲੰਬਾ,
ਹੂੰ।
ਚੂੜੀਦਾਰ ਰੇ ਪਜਾਮਾ ਪਹਿਨਦੇ ਮਾਤਾ ਜੀ, ਉੱਤੋਂ ਦੀ ਚੋਲਾ ਜਿਸ ਤਰ੍ਹਾਂ ਹੁੰਦਾ ਹੈ ਉਹ ਪਹਿਨਦੇ ਆ।
ਹੂੰ। ਹੂੰ। ਜੀ।
ਠੀਕ ਹੈ, ਹਾਲਾਂਕਿ ਉਸ ਟਾਈਮ ਦੇ ਵਿੱਚ ਬੀਬੀਆਂ ਜ਼ਿਆਦਾ ਘੱਗਰੇ ਪਹਿਨਦੀਆਂ ਹੁੰਦੀਆਂ ਸੀ
ਜੀ। ਇੱਕ ਵਾਰ।
ਉਸ ਟਾਈਮ 'ਚ, ਪਰ ਮਾਤਾ ਜੀ ਉਹ ਪਜਾਮੀ ਚੂੜੀਦਾਰ, ਹਾਂ, ਅਤੇ ਚੋਲਾ ਗੋਡਿਆਂ ਤੱਕ, ਵੱਡੀ ਦਸਤਾਰ, ਉੱਤੇ ਚੱਕਰ, ਹੱਥ ਦੇ ਵਿੱਚ ਸ੍ਰੀ ਸਾਹਿਬ, ਇੱਕ ਹੱਥ ਦੇ ਵਿੱਚ ਵੱਡਾ ਸਿਮਰਨਾ।
ਜੀ। ਹੂੰ। ਠੀਕ ਹੈ ਜੀ। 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 ਜੀ।
ਜਿਨ੍ਹਾਂ ਨੇ ਦਰਸ਼ਨ ਕਰੇ ਆ ਆਪਾਂ ਉਹਨਾਂ ਦੀ ਤੋਂ ਸੁਣ ਕੇ ਤੁਹਾਨੂੰ ਦੱਸ ਰਿਹਾ, 6 ਫੁੱਟ ਦੇ ਨੇੜੇ ਤੇੜੇ ਮਾਤਾ ਜੀ ਦਾ ਕੱਦ।
ਹੂੰ। ਅੱਛਾ। ਜੀ।
ਹਾਂ।
ਇੱਕ ਨਾ ਬਾਬਾ ਜੀ, ਤੁਸੀਂ ਗੱਲ ਕਰਦੇ ਸੀ ਜਿਵੇਂ ਹੁਕਮਨਾਮੇ ਭੇਜੇ ਸੀ ਹੈ ਨਾ ਮਾਤਾ ਜੀ ਨੇ, ਉਹ ਹੁਕਮਨਾਮਾ ਬਾਰੇ ਸਾਨੂੰ ਥੋੜ੍ਹਾ ਜਿਹਾ ਡਿਟੇਲ ਦੇ ਵਿੱਚ ਦੱਸੋ ਵੀ ਜਿਵੇਂ।
ਹੂੰ ਹੂੰ ਹੁਕਮਨਾਮੇ ਤਾਂ ਇਸ ਤਰ੍ਹਾਂ ਸੀ, ਮਾਤਾ ਜੀ ਬਹਾਦਰ ਸ਼ਾਹ ਨੂੰ ਤਾਰ ਆਜ਼ਮ ਨੂੰ ਮਾਰ ਕੇ, ਜਦੋਂ ਔਰੰਗਾ ਮਰ ਗਿਆ, ਜ਼ਫਰਨਾਮਾ ਭੇਜਤਾ ਮਹਾਰਾਜ ਨੇ, ਉਹ ਮਰ ਗਿਆ ਪਛਤਾਵੇ 'ਚ।
ਹੂੰ। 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 ਹੂੰ।
ਉਦੋਂ ਬਾਅਦ ਬਹਾਦਰ ਸ਼ਾਹ ਨੂੰ ਮਹਾਰਾਜ ਨੇ ਤਖਤ 'ਤੇ ਬਿਠਾਇਆ, ਉਹਦੇ ਭਰਾ ਨੂੰ ਮਾਰ ਕੇ ਸਹਾਇਤਾ ਕਰੀ ਬਹਾਦਰ ਸ਼ਾਹ ਦੀ, ਠੀਕ ਹੈ।
ਹੂੰ। ਹੂੰ। ਠੀਕ ਹੈ ਜੀ।
ਤਾਂ ਬਹਾਦਰ ਸ਼ਾਹ ਉਸ ਟਾਈਮ ਬਾਦਸ਼ਾਹ ਸੀਗਾ ਇਸ ਦੇਸ਼ ਦਾ, ਮਹਾਰਾਜ ਨੇ ਬਣਾਇਆ ਸੀ, ਮਹਾਰਾਜ ਦੇ ਕੰਨ ਫੜਿਆ ਚੇਲਾ ਸੀ, ਹੈ ਨਾ।
ਹੂੰ। ਹੂੰ।
ਅਤੇ ਉਦੋਂ ਮਾਤਾ ਜੀ ਅਤੇ ਮਾਤਾ ਸਾਹਿਬ ਦੇਵਾਂ ਜੀ ਅਤੇ ਮਾਤਾ ਸੁੰਦਰਾਂ ਜੀ ਦਿੱਲੀ ਵਿਖੇ ਰਹਿੰਦੇ ਸੀਗੇ।
ਹੂੰ।
ਉਦੋਂ ਜਦੋਂ ਮਹਾਰਾਜ ਸੱਚਖੰਡ ਚਲੇ ਗਏ, ਉਹ ਖੇਡ ਵਰਤਾ ਗਏ, ਹੈ ਨਾ, ਦਸਵੇਂ ਪਾਤਸ਼ਾਹ, ਉਦੋਂ ਬਾਅਦ ਜਿੰਨਾ ਚਿਰ ਮਾਤਾ ਜੀ ਰਹੇ ਨੇ, ਮਾਤਾ ਜੀ ਦਾ ਪੰਥ ਦੇ ਵਿੱਚ ਹੁਕਮ ਚੱਲਦਾ ਰਿਹਾ।
ਹੂੰ। ਹੂੰ।
ਉਹ ਮਾਤਾ ਜੀ ਦੇ ਹੱਥ ਦੇ ਹੁਕਮਨਾਮੇ ਅੱਜ ਵੀ ਬੁੱਢਾ ਦਲ ਦੇ ਵਿੱਚ ਨੇ, ਠੀਕ ਹੈ।
ਜੀ। ਜੀ।
ਹਾਂ, ਮਾਤਾ ਜੀ ਦੇ ਹੱਥ ਦੇ ਹੁਕਮਨਾਮੇ ਨੇ। ਬਾਬਾ ਬੰਦਾ ਸਿੰਘ ਵੇਲੇ ਵੀ ਮਾਤਾ ਜੀ ਦੇ ਹੁਕਮਨਾਮੇ ਆਉਂਦੇ ਰਹੇ ਨੇ।
ਹਾਂ। ਹਾਂ, ਮੈਂ ਉਹੀ ਸਮਾਂ ਡਿਸਕਸ ਕਰ ਰਿਹਾ ਸੀ ਵੀ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ ਹੁਕਮਨਾਮਾ ਜਾਂਦਾ ਸੀ ਅਤੇ ਉਹ ਕਿਹੋ ਜਿਹਾ ਹੁਕਮਨਾਮਾ ਸੀ, ਅਤੇ ਜਿਹੜਾ ਜੱਸਾ ਸਿੰਘ ਆਹਲੂਵਾਲੀਆ ਨੂੰ ਭੇਜਿਆ ਗਿਆ ਹੁਕਮਨਾਮਾ ਸੀ ਕਪੂਰ ਸਿੰਘ ਨੂੰ, ਉਹ ਕਿਹੋ ਜਿਹਾ ਹੁਕਮਨਾਮਾ ਸੀ ਇਹਨਾਂ ਦੇ ਹੁਕਮਨਾਮੇ?
ਦੇਖੋ, ਉਹ ਚਿੱਠੀ ਸੀ,
ਜੀ। ਜੀ।
ਮਾਤਾ ਜੀ ਨੇ ਚਿੱਠੀ ਲਿਖੀ ਸੀ ਅਤੇ ਬਾਬਾ ਜੱਸਾ ਸਿੰਘ ਜੀ ਨੂੰ ਭੇਜਿਆ ਸੀ, ਨਾਲ ਚਿੱਠੀ ਭੇਜੀ ਸੀ, ਨਾਲ ਉਹਨਾਂ ਦਾ ਮਾਮਾ ਸੀ ਬਾਘ ਸਿੰਘ ਹੱਲੋਵਾਲੀਆ,
ਜੀ। ਜੀ। ਜੀ।
ਆਪਣੇ ਬਾਬਾ ਜੱਸਾ ਸਿੰਘ ਜੀ ਆਹਲੂਵਾਲੀਆ ਦੇ ਮਾਮਾ ਜੀ ਬਾਘ ਸਿੰਘ ਜੀ ਹੱਲੋਵਾਲੀਆ, ਬਹੁਤ ਉਹਨਾਂ ਦਾ ਪੰਥ ਦੇ ਵਿੱਚ ਸਤਿਕਾਰ ਸੀਗਾ ਪਹਿਲਾਂ ਤੋਂ ਹੀ।
ਠੀਕ ਹੈ ਜੀ। ਹੂੰ।
ਪਿਤਾ ਜੀ ਇਹਨਾਂ ਦੇ ਛੋਟੀ ਉਮਰ 'ਚ ਹੀ ਚੜ੍ਹਾਈ ਕਰ ਗਏ ਸੀ ਅਤੇ ਮਾਤਾ ਜੀ ਕੀਰਤਨ ਕਰਦੇ ਸੀ ਬਹੁਤ ਸੁੰਦਰ।
ਹੂੰ। ਜੀ।
ਅਤੇ ਇਹ ਬਾਬਾ ਜੱਸਾ ਸਿੰਘ ਜੀ ਬਹੁਤ ਛੋਟੀ ਉਮਰ 'ਚ ਕੀਰਤਨ ਕਰਨ ਲੱਗੇ, ਬਹੁਤ ਸੋਹਣਾ ਕੀਰਤਨ ਕਰਦੇ ਸੀ।
ਅੱਛਾ ਜੀ।
ਉਹ ਮਾਤਾ ਜੀ ਨੇ ਜਦੋਂ ਸਾਰੀ ਸੰਥਿਆ ਦੇ ਕੇ ਜਦੋਂ ਯੋਗ ਹੋ ਗਏ ਜਵਾਨੀ ਦੀ ਉਮਰ 'ਚ, ਉਦੋਂ ਮਾਤਾ ਜੀ ਨੇ, ਇਹਨਾਂ ਦੇ ਮਾਮਾ ਜੀ ਆਏ ਲੈਣ ਤਾਂ ਮਾਤਾ ਜੀ ਨੇ ਭੇਜਿਆ।
ਹੂੰ। ਜੀ।
ਪਰ ਮਾਤਾ ਜੀ ਕਹਿੰਦੇ ਸਾਡਾ ਜੀਅ ਨਹੀਂ ਕਰਦਾ ਸੀ ਭੇਜਣ ਨੂੰ, ਪਰ ਚਲੋ ਅੱਗੇ ਪੰਥ ਦੇ ਕਾਰਜ ਕਰਨੇ ਸੀ, ਅਹਿਮਦ ਸ਼ਾਹ ਅਬਦਾਲੀ ਵਰਗਿਆਂ ਦੇ ਨੱਕ ਭੰਨਣੇ ਸੀ, ਹੈ ਨਾ, ਅਤੇ ਵੱਡੇ ਵੱਡੇ ਰੰਗੜਾਂ ਨੂੰ ਸੋਧਣਾ ਸੀ, ਟੱਕਰਾਂ ਲੈਣੀਆਂ ਸੀ ਅਤੇ ਜੰਗ ਯੁੱਧ ਕਰਨੇ ਸੀ।
ਹੂੰ। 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 ਜੀ। ਜੀ। ਹੂੰ।
ਉਦੋਂ ਫਿਰ ਨਵਾਬ ਕਪੂਰ ਸਿੰਘ ਜੀ ਜਥੇਦਾਰ ਸੀਗੇ ਬੁੱਢਾ ਦਲ ਦੇ, ਅਤੇ ਮਾਤਾ ਜੀ ਨੇ ਉਦੋਂ ਚਿੱਠੀ ਲਿਖ ਕੇ ਭੇਜਿਆ।
ਹੂੰ।
ਚਿੱਠੀ ਦੇ ਵਿੱਚ ਇਹੀ ਤਕੀਦ ਕਰੀ ਵੀ ਬੇਨਤੀ ਕਰੀ ਕਹਿ ਲਓ, ਤਕੀਦ ਕਰੀ ਕਹਿ ਲਓ, ਹੁਕਮ ਕਰਿਆ ਕਹਿ ਲਓ, ਵੀ ਇਹ ਸਾਡਾ ਪਾਲਿਆ ਹੋਇਆ ਪੁੱਤਰ ਹੈ, ਅਸੀਂ ਹੱਥੀਂ ਪਾਲਿਆ, ਅਤੇ ਵੀ ਇਹਨੂੰ ਸਾਰੀ ਯੁੱਧ ਦੀ ਵਿੱਦਿਆ, ਅੱਗੇ ਸਾਰੀ ਵਿੱਦਿਆ ਤੁਸੀਂ ਉਹ 'ਚ ਸੰਪੰਨ ਤੁਸੀਂ ਕਰਨਾ।
ਜੀ। ਹੂੰ। ਹੂੰ। ਹੂੰ।
ਹੁਣ ਬੁੱਢਾ ਦਲ ਦੇ ਜਥੇਦਾਰ ਅਨਮੈਰਿਡ ਹੀ ਹੁੰਦੇ ਆ, ਠੀਕ ਹੈ।
ਹਾਂ।
ਹੁਣ ਤਾਂ ਚਲੋ ਆ ਕੇ ਮੈਰਿਡ ਹੋ ਗਏ, ਪਰ ਇਹ ਤੋਂ ਪਹਿਲਾਂ ਤੱਕ ਜਿੰਨੇ ਜਥੇਦਾਰ ਹੋਏ ਸਭ।
ਹੂੰ।